Tiwana Radio ਦੇ ਸਤਿਕਾਰਤ ਸਰੋਤਿਓ, ਲਓ ਤੁਹਾਡੇ ਪੇਸ਼ੇ ਨਜ਼ਰ ਹੈ ਇੱਕ ਰਿਪੋਰਟ ਜਿਹੜੀ ਕੁਝ ਖੁਲਾਸੇ ਕਰਦੀ ਹੈ ਕਿ ਨਸ਼ਿਆਂ ਦਾ ਜੋ ਸਿਲਸਿਲਾ ਆ, ਨਸ਼ੇ ਜੋ ਪੰਜਾਬ ਨੂੰ ਹੀ ਨਹੀਂ, ਭਾਰਤ ਨੂੰ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਨਸ਼ੇ ਮਹਾਂਮਾਰੀ ਬਣਦੇ ਜਾ ਰਹੇ ਨੇ। ਇਸ ਮੁਤੱਲਕ ਇਹ ਰਿਪੋਰਟਾਂ ਬਹੁਤ ਸਾਰੇ ਖੁਲਾਸੇ ਕਰਦੀਆਂ ਨੇ ਜਿਨ੍ਹਾਂ ਨੂੰ ਸਾਨੂੰ ਸਮਝਣ ਦੀ ਤੇ ਸਤਰਕ ਹੋਣ ਦੀ ਜ਼ਰੂਰਤ ਹੈ। ਵਿਸ਼ਵ ਸਿਹਤ ਸੰਸਥਾ WHO the report ਹੈ ਕਿ ਦੁਨੀਆ ਭਰ ਦੇ ਵਿੱਚ ਹਰ ਸਾਲ 30 ਲੱਖ ਤੋਂ ਵੱਧ ਲੋਕ ਜਾਨ ਗਵਾ ਲੈਂਦੇ ਨੇ ਤੇ ਹਰ 20 ਦੇ ਵਿੱਚੋਂ ਮੌਤ ਦਾ ਕਾਰਨ ਸ਼ਰਾਬ ਹੈ ਇੱਕ ਦਾ। ਹਰ 20 ਮੌਤਾਂ ਚੋਂ ਇੱਕ ਮੌਤ ਦਾ ਕਾਰਨ ਸ਼ਰਾਬ ਹੈ ਤੇ ਨੌਜਵਾਨੀ ਇਸ ਦੀ ਸਭ ਤੋਂ ਵੱਧ ਸ਼ਿਕਾਰ ਹੋ ਰਹੀ ਹੈ। ਤੇ ਫੈਕਟ ਇਹ ਦੱਸਦੇ ਆ ਕਿ 31% ਤੋਂ ਜ਼ਿਆਦਾ ਭਾਰਤੀ ਸ਼ਰਾਬ ਲੈ ਰਹੇ ਨੇ ਤੇ ਪ੍ਰਤੀ ਵਿਅਕਤੀ ਸ਼ਰਾਬ ਦੀ ਖਪਤ ਵੀ ਇੰਡੀਆ 'ਚ ਵਧੀ ਆ। ਤੁਸੀਂ ਵੇਖੋ ਕਿ ਪਿਛਲੇ ਦਿਨੀ ਕਿਸ ਤਰ੍ਹਾਂ ਮੌਤਾਂ ਦੀ ਤਾਦਾਦ 40 ਤੋਂ ਟੱਪ ਗਈ ਹੈ। ਵੱਖ-ਵੱਖ ਸੂਬਿਆਂ ਦੇ ਵਿੱਚ ਇਹ ਵੱਖ-ਵੱਖ ਸਮੇਂ ਤੇ ਹੁੰਦਾ ਹੈ। ਨਾ ਪੰਜਾਬ ਬਚਿਆ, ਨਾ ਆਂਧਰਾ ਬਚਿਆ, ਨਾ ਯੂਪੀ ਬਚਿਆ। WHO ਦੀ ਤਾਜ਼ਾ ਰਿਪੋਰਟ ਦੱਸਦੀ ਹੈ, ਜਿਹੜੀ ਕਿ ਬਹੁਤ ਸਾਰੇ ਸ਼ੰਕੇ ਤੇ ਹੈਰਾਨੀ ਵੀ ਖੜ੍ਹੀ ਕਰਦੀ ਹੈ, 31% ਤੋਂ ਜ਼ਿਆਦਾ ਭਾਰਤੀ ਸ਼ਰਾਬ ਪੀਂਦੇ ਨੇ, ਜਿਹਦੇ ਵਿੱਚ ਪੁਰਸ਼ਾਂ ਦੀ ਸੰਖਿਆ 40.9% ਤੇ ਮਹਿਲਾਵਾਂ ਦੀ ਸੰਖਿਆ 20.8%, ਯਾਨੀ ਕਿ ਇਹਦੇ ਵਿੱਚ ਜਿਹੜੀ ਮਰਦਾਂ ਦੀ ਤਾਦਾਦ ਜ਼ਿਆਦਾ ਆ। ਤੇ ਸ਼ਰਾਬ ਪੀਣ ਵਾਲੇ ਭਾਰਤੀਆਂ ਦੇ ਵਿੱਚ ਜਿਹੜੇ ਯੰਗ ਨੇ ਉਹਨਾਂ ਦੀ ਤਾਦਾਦ, ਜਿਹੜੇ ਗੱਭਰੂ ਨੇ, ਮੁਟਿਆਰਾਂ ਨੇ, ਉਹਨਾਂ ਦੀ ਤਾਦਾਦ ਵੱਧ ਰਹੀ ਹੈ। ਇਸ ਰਿਪੋਰਟ ਦੇ ਮੁਤਾਬਕ ਕਿ 15 ਤੋਂ 19 ਸਾਲ ਦੀ ਉਮਰ ਤੱਕ ਦੇ 13.9% ਲੜਕੇ ਤੇ 11.4% ਲੜਕੀਆਂ ਸ਼ਰਾਬ ਪੀ ਰਹੀਆਂ ਨੇ। ਇਹ ਨਹੀਂ ਕਿ ਉਹ ਰੋਜ਼ ਪੀਂਦੀਆਂ ਨੇ, ਜਾਣੀ ਕਿ ਉਹ ਸੇਵਨ ਕਰਦੀਆਂ ਨੇ ਜਾਂ ਕਰਦੇ ਨੇ। ਇੰਨਾ ਹੀ ਨਹੀਂ, 9.7% ਜਿਹੜੇ ਯੁਵਕ ਨੇ ਮਹੀਨੇ ਦੇ ਵਿੱਚ ਕਈ ਵਾਰੀ ਸ਼ਰਾਬ ਦੀ ਭਾਰੀ ਮਾਤਰਾ ਦਾ ਇਸਤੇਮਾਲ ਕਰਦੇ ਨੇ, ਜਦੋਂ ਕਿ 1.8% ਲੜਕੀਆਂ ਵੀ ਅਜਿਹਾ ਕਰਦੀਆਂ ਨੇ। ਜਾਣੀ ਲੜਕੀਆਂ ਦੀ ਤਾਦਾਦ ਜਿਹੜੀ ਆ ਉਹ 1.8 ਹੈ ਜਿਹੜੀਆਂ ਜ਼ਿਆਦਾ ਇਸਤੇਮਾਲ ਕਰਦੀਆਂ ਨੇ। ਸੰਨ 2030 ਤੱਕ ਭਾਰਤ ਵਿੱਚ ਪ੍ਰਤੀ ਵਿਅਕਤੀ ਸ਼ਰਾਬ ਦੀ ਖਪਤ ਵੱਧ ਕੇ 6.7 ਲੀਟਰ ਹੋਣ ਦਾ ਅਨੁਮਾਨ ਹੈ, ਮਤਲਬ ਪਰ ਹੈੱਡ, ਕਿਉਂਕਿ ਟੋਟਲ ਸ਼ਰਾਬ ਨੂੰ ਇਹ ਸਾਰੇ ਭਾਰਤੀਆਂ ਦੀ ਆਬਾਦੀ 'ਚ ਵੰਡ ਦਿੱਤਾ ਜਾਂਦਾ ਹੈ। ਯਾਨੀ ਕਿ 2030 ਤੱਕ ਹਰ ਭਾਰਤੀ ਦੇ ਹਿੱਸੇ 6.7 ਲੀਟਰ ਸ਼ਰਾਬ ਆਉਂਦੀ ਹੈ। ਇਸ ਦੇ ਵਿੱਚ ਯੂਰਪ ਦੇ ਦੇਸ਼ਾਂ ਦੇ ਵਿੱਚ ਇਹ ਸਭ ਤੋਂ ਟੌਪ ਤੇ ਹੈ, ਇਹ 9.2% ਹੈ, 9.2 ਲੀਟਰ ਹੈ ਹਰ ਯੂਰਪੀਅਨ ਦੇ ਹਿੱਸੇ, ਤੇ ਭਾਰਤੀਆਂ ਦੇ ਹਿੱਸੇ ਇਹ 6.7% ਹੋ ਜਾਣਾ। ਹਾਲਾਂਕਿ 25-30 ਕਰੋੜ ਆਬਾਦੀ ਇਸ ਵਕਤ ਇੰਡੀਆ ਦੀ ਮੁਸਲਮ ਵੀ ਹੈ ਜਿਹੜੀ ਸ਼ਰਾਬ ਨੂੰ ਬਹੁਤੀ ਹੇਟ ਕਰਦੀ ਹੈ, ਪਰ ਪੰਜਾਬ ਜਾਂ ਹੋਰ ਕੁਛ ਜਿਹੜੇ ਸੂਬੇ ਨੇ ਉਹਨਾਂ ਦੇ ਵਿੱਚ ਮੁਸਲਮ ਭਾਈਚਾਰਾ ਵੀ ਸ਼ਰਾਬ ਤੋਂ ਨਹੀਂ ਬਚਿਆ।
ਜਿਵੇਂ ਉਹ ਗੀਤ ਵੀ ਹੈ ਨਾ ਕਿ ਮੁੰਡੇ ਕਾਜ਼ੀਆਂ ਦੇ ਦਾਰੂ ਪੀਣ ਗਿੱਝ ਗਏ ਨੇ, ਘਰ ਪੰਡਤਾਂ ਦੇ ਮੁਰਗੇ ਰਿੱਝ ਗਏ ਨੇ। ਅਤੇ ਇਸ ਤੋਂ ਬਾਅਦ 7.5% ਸ਼ਰਾਬ ਪ੍ਰਤੀ ਵਿਅਕਤੀ ਦੇ ਹਿਸਾਬ ਨਾਲ ਅਮਰੀਕਾ ਸਭ ਤੋਂ ਦੂਸਰੇ ਸਥਾਨ 'ਤੇ ਹੈ। ਸਭ ਤੋਂ ਵੱਧ ਯੂਰਪੀਅਨ 9.2 ਲੀਟਰ ਅਤੇ ਉਸ ਤੋਂ ਬਾਅਦ ਅਮਰੀਕਾ 7.5 ਲੀਟਰ। ਹਾਲਾਂਕਿ 2030 ਤੱਕ ਭਾਰਤੀ ਵੀ ਜਿਹੜੇ ਆ ਉਹ 6.7 ਲੀਟਰ ਤੱਕ ਪਹੁੰਚ ਜਾਣਗੇ। ਹਾਲਾਂਕਿ 2010 ਦੇ ਵਿੱਚ ਦੁਨੀਆ ਦੇ ਵਿੱਚ ਪ੍ਰਤੀ ਵਿਅਕਤੀ ਖਪਤ ਹੈ ਜਿਹੜੀ ਉਹ 5.7 ਲੀਟਰ ਸੀਗੀ ਪੂਰੀ ਦੁਨੀਆ ਦੇ ਵਿੱਚ, ਅਤੇ 2019 ਦੇ ਵਿੱਚ ਇਸ ਦੇ ਵਿੱਚ ਥੋੜ੍ਹੀ ਕਮੀ ਆਈ ਹੈ ਕਿ 5.5 ਲੀਟਰ ਹੋਈ ਹੈ, ਥੋੜ੍ਹਾ ਜਿਹਾ ਸੁਚੇਤ ਹੋਏ ਨੇ। ਅਤੇ ਯੂਰਪੀਅਨ ਦੇਸ਼ ਇਸ ਦੇ ਵਿੱਚ ਸਭ ਤੋਂ ਟੌਪ 'ਤੇ ਨੇ। ਜ਼ਿਆਦਾ ਸ਼ਰਾਬ ਪੀਣ ਵਾਲੇ 10 ਦੇਸ਼ਾਂ ਦੇ ਵਿੱਚ 7 ਦੇਸ਼ ਯੂਰਪੀਅਨ ਨੇ, ਯੂਰਪੀ ਸੰਘ 'ਚੋਂ ਨੇ। ਇੱਥੇ 38% ਲੋਕਾਂ ਨੇ ਮਹੀਨੇ ਦੇ ਵਿੱਚ ਕਈ ਵਾਰੀ ਸ਼ਰਾਬ ਦਾ ਇਸਤੇਮਾਲ ਕੀਤਾ ਹੈ। ਇਸ ਸੰਬੰਧੀ ਜੇ ਦੇਖਿਆ ਜਾਵੇ ਕਿ 6 ਸਾਲਾਂ 'ਚ ਸ਼ਰਾਬ ਦੀ ਖਪਤ ਜਿਹੜੀ ਵਧੀ ਹੈ ਉਹ ਜਰਮਨੀ ਦੇ ਵਿੱਚ 12.79% ਵਧੀ ਹੈ, ਸਵਿਟਜ਼ਰਲੈਂਡ ਦੇ ਵਿੱਚ 10.40% ਵਧੀ ਹੈ, ਅਮਰੀਕਾ ਦੇ ਵਿੱਚ 9.60, ਭਾਰਤ ਵਿੱਚ 4.90, ਭੂਟਾਨ ਦੇ ਵਿੱਚ 0.21 ਅਤੇ ਇਰਾਕ ਦੇ ਵਿੱਚ 0.20, ਯਾਨੀ ਕਿ ਮੁਸਲਿਮ ਮੁਲਕ ਇਰਾਕ 'ਚ ਵੀ ਇਸ ਦੇ ਵਿੱਚ ਪ੍ਰਤੀ ਵਿਅਕਤੀ ਜਿਹੜੇ ਅੰਕੜੇ ਨੇ ਉਹਨਾਂ 'ਚ ਯਾਨੀ ਸ਼ਰਾਬ ਦਾ ਸੇਵਨ ਵੱਧ ਰਿਹਾ ਹੈ। ਵਿਸ਼ਵ ਸਿਹਤ ਸੰਸਥਾ WHO ਦੀ ਸ਼ਰਾਬ ਅਤੇ ਸਿਹਤ ਦੇ ਮੁਤੱਲਕ ਜਾਂ ਨਸ਼ੀਲੇ ਪਦਾਰਥਾਂ ਦੀ ਵਰਤੋਂ ਦੇ ਮੁਤੱਲਕ ਇਹ ਜਿਹੜੀ ਸਾਲਾਨਾ ਰਿਪੋਰਟ ਹੈ, ਜਿਸ ਦੇ ਵਿੱਚ ਦੱਸਿਆ ਗਿਆ ਕਿ ਦੁਨੀਆ ਦੇ ਵਿੱਚ ਹਰ ਸਾਲ 20 ਮੌਤਾਂ ਦੇ ਵਿੱਚੋਂ ਇੱਕ ਮੌਤ ਦਾ ਕਾਰਨ ਸ਼ਰਾਬ ਬਣਦੀ ਹੈ। 20 ਦੇ ਵਿੱਚੋਂ ਇੱਕ ਮੌਤ ਦਾ ਕਾਰਨ ਸ਼ਰਾਬ ਹੈ, ਅਤੇ ਜਦੋਂ ਕਿ 26 ਲੱਖ ਲੋਕ ਇਸ ਦੇ ਵਿੱਚ ਜਾਨ ਗਵਾ ਜਾਂਦੇ ਨੇ ਅਤੇ ਕੁੱਲ ਮੌਤਾਂ ਦਾ ਜੋ 4%, 4.7% ਹਿੱਸਾ ਹੈ। ਅਤੇ ਜਿਸ ਦੌਰਾਨ ਇਹ ਨਸ਼ੀਲੇ ਪਦਾਰਥਾਂ ਦੀ ਵਜ੍ਹਾ ਕਰਕੇ 4 ਲੱਖ ਲੋਕਾਂ ਦੀ ਜਾਨ ਜਾਂਦੀ ਹੈ। ਭਾਰਤ ਵਿੱਚ ਪ੍ਰਤੀ 1 ਲੱਖ ਦੀ ਆਬਾਦੀ ਪਿੱਛੇ ਸ਼ਰਾਬ ਦੇ ਕਾਰਨ ਮੌਤ ਦੀ ਦਰ 38.5 ਹੈ, ਯਾਨੀ ਕਿ 1 ਲੱਖ ਲੋਕਾਂ 'ਚੋਂ 38 ਲੋਕ ਨਸ਼ੇ ਦੇ ਕਾਰਨ, ਸ਼ਰਾਬ ਦੇ ਕਾਰਨ ਮਰਦੇ ਨੇ। ਜਦੋਂ ਕਿ ਚੀਨ ਦੇ ਵਿੱਚ 1 ਲੱਖ ਲੋਕਾਂ ਪਿੱਛੇ 16 ਲੋਕ ਮਰਦੇ ਨੇ ਸ਼ਰਾਬ ਦੇ ਕਾਰਨ, ਯਾਨੀ ਅਸੀਂ ਚੀਨ ਨਾਲੋਂ ਦੁੱਗਣੀ ਪੀਂਦੇ ਹਾਂ, ਦੁੱਗਣੀ ਤੋਂ ਵੀ 2.25 ਗੁਣੀ। ਚੀਨ ਦੇ ਵਿੱਚ ਸ਼ਰਾਬ ਦੇ ਕਾਰਨ 1 ਲੱਖ ਲੋਕਾਂ 'ਚੋਂ 16 ਲੋਕ ਮਰਦੇ ਨੇ ਅਤੇ ਸਾਡੇ 38.5 ਮਰਦੇ ਨੇ। ਖਾਸ ਕਰਕੇ ਨਸ਼ੀਲੀ ਸ਼ਰਾਬ ਨਾਲ ਤੁਸੀਂ ਵੇਖਿਆ ਹੀ ਹੈ ਪਿਛਲੇ ਦਿਨੀ ਕੀ ਕੁਛ ਹੋ ਰਿਹਾ ਇੰਡੀਆ 'ਚ। ਸੋ ਭਾਰਤ ਵਿੱਚ ਮਰਦਾਂ ਦੇ ਮੁਕਾਬਲੇ ਦੇ ਵਿੱਚ ਭਾਰਤੀ ਮਰਦ ਚੀਨ ਦੇ 29.6% ਦੇ ਮੁਕਾਬਲੇ ਤੇਜ਼ੀ ਦੇ ਨਾਲ ਯਾਨੀ ਕਿ ਇਸ ਸ਼ਰਾਬ ਦੇ ਸੇਵਨ ਦੇ ਕਾਰਨ ਮੌਤ ਵੱਲ ਨੂੰ ਜਾਂਦੇ ਨੇ। ਭਾਰਤੀ ਮਹਿਲਾਵਾਂ ਵੀ ਚੀਨ ਦੇ ਨਾਲੋਂ 4 ਗੁਣਾ ਜ਼ਿਆਦਾ ਨੇ ਸ਼ਰਾਬ ਦਾ ਇਸਤੇਮਾਲ ਕਰਨ 'ਚ। ਸ਼ਰਾਬ ਦੇ ਵਿੱਚ ਹੋਣ ਵਾਲੀ ਮੌਤ ਦੇ ਵਿੱਚ ਜ਼ਿਆਦਾ ਲੋਕ ਹੇਠਲੀ ਆਮਦਨ ਵਾਲੇ ਲੋਕ ਨੇ ਜਾਂ ਜਿਹੜੇ ਹੇਠਲੀ ਆਮਦਨ ਵਾਲੇ ਦੇਸ਼ ਨੇ। ਅਤੇ ਇਸ ਦੌਰਾਨ ਤੁਸੀਂ ਵੇਖੋ ਕਿ 15 ਤੋਂ 19 ਸਾਲ ਦੇ ਗਰੀਬ ਦੇਸ਼ਾਂ ਦੇ ਵਿੱਚ ਇਹ ਵੱਡੀ ਸਮੱਸਿਆ, 15 ਤੋਂ 19 ਸਾਲ ਦੀ ਉਮਰ ਦੇ ਜਿਹੜੇ ਗੱਭਰੂ ਨੇ ਜਾਂ ਮੁਟਿਆਰਾਂ ਨੇ, ਉਹਨਾਂ ਦੇ ਵਿੱਚ 23.5% ਇਸ ਵਕਤ ਸ਼ਰਾਬ ਪੀਂਦੇ ਨੇ ਵਿਸ਼ਵ ਪੱਧਰ 'ਤੇ।
ਤੇ ਯਾਨੀ ਕਿ ਟੋਟਲ ਦੁਨੀਆ ਦੀ ਨੌਜਵਾਨੀ ਹੈ ਜਿਹੜੀ 15 ਤੋਂ 19 ਸਾਲ ਦੀ, ਉਹਨਾਂ 'ਚ 23.5% ਲੋਕ ਸ਼ਰਾਬ ਦਾ ਸੇਵਨ ਕਰਦੇ ਨੇ 15 ਤੋਂ 19 ਸਾਲ ਦੇ ਪੂਰੇ ਵਿਸ਼ਵ ਦੇ ਲੋਕਾਂ 'ਚੋਂ। ਤੇ ਇਸ ਦੌਰਾਨ 20 ਤੋਂ 30, ਸੰਨ 2030 ਤੱਕ ਸ਼ਰਾਬ ਦੇ ਉਪਯੋਗ ਦੇ ਵਿੱਚ 20% ਗਿਰਾਵਟ ਦਾ ਟੀਚਾ ਰੱਖਿਆ ਗਿਆ। WHO ਦਾ ਮੰਨਣਾ ਕਿ ਇਹ 2010 ਦੀ ਤੁਲਨਾ ਦੇ ਨਾਲੋਂ ਜ਼ਿਆਦਾ ਆ। 1 ਲੱਖ ਦੀ ਆਬਾਦੀ ਪਿੱਛੇ 52.9 ਮੌਤਾਂ ਦੇ ਮਾਮਲੇ 'ਚ ਯੂਰਪ ਸਭ ਤੋਂ ਉੱਪਰ ਹੈ। ਯਾਨੀ 1 ਲੱਖ ਦੀ ਆਬਾਦੀ ਦੇ ਵਿੱਚੋਂ ਸ਼ਰਾਬ ਦੇ ਕਾਰਨ 52 ਲੋਕਾਂ ਦੀ ਮੌਤ ਹੁੰਦੀ ਹੈ ਤੇ ਹਾਲਾਂਕਿ ਇੰਡੀਆ 'ਚ ਇਹ ਇਸ ਤੋਂ ਕਾਫੀ ਘੱਟ ਹੈ। ਇੰਡੀਆ 'ਚ 38 ਲੋਕਾਂ ਦੀ ਮੌਤ ਹੁੰਦੀ ਹੈ 1 ਲੱਖ ਲੋਕਾਂ ਦੇ ਵਿੱਚੋਂ ਸ਼ਰਾਬ ਦੇ ਕਾਰਨ, ਪਰ ਯੂਰਪ ਦੇ ਵਿੱਚ 52 ਮੌਤਾਂ ਹੁੰਦੀਆਂ ਨੇ। ਦੂਸਰੇ ਨੰਬਰ 'ਤੇ ਅਫਰੀਕਾ ਹੈ, ਜਿੱਥੇ ਸਭ ਤੋਂ ਜ਼ਿਆਦਾ ਮੌਤਾਂ ਹੁੰਦੀਆਂ ਨੇ। ਉੱਥੇ ਉਹ 52.2 ਬੰਦੇ ਨੇ ਅਫਰੀਕਾ ਦੇ ਅਤੇ ਯੂਰਪ ਦੇ 52.9 ਨੇ। ਚਿੰਤਾ ਦੀ ਗੱਲ ਇਹ ਹੈ ਕਿ ਸ਼ਰਾਬ ਦੇ ਕਾਰਨ ਹੋਣ ਵਾਲੀਆਂ ਮੌਤਾਂ ਦੇ ਵਿੱਚ ਜਿਹੜਾ ਉੱਚਤਮ ਅਨੁਪਾਤ ਉਹ 13% ਹੈ, ਜੋ 20 ਤੋਂ 39 ਸਾਲ ਦੀ ਉਮਰ ਵਰਗ ਦਾ ਹੈ। ਇਸ ਸੰਬੰਧੀ ਜਿਹੜੇ ਇਸ ਦੇ ਸਾਈਡ ਇਫੈਕਟ ਨੇ, ਜਿਵੇਂ ਸ਼ਰਾਬ ਦੇ ਨਾਲ ਕੈਂਸਰ ਜਾਂ ਹੋਰ ਬਿਮਾਰੀਆਂ ਦੇ ਵਿੱਚ ਵਾਧਾ ਹੁੰਦਾ, ਸ਼ੂਗਰ ਜਾਂ ਹੋਰ ਜਾਨਲੇਵਾ ਬਿਮਾਰੀਆਂ, ਜਾਂ ਸਭ ਤੋਂ ਵੱਡਾ ਕਾਰਨ ਇਸ ਦਾ ਸਾਈਡ ਇਫੈਕਟ ਹਾਦਸੇ ਹੈ। ਦੁਨੀਆ ਦੇ ਵਿੱਚ 2.98 ਲੱਖ ਮੌਤਾਂ ਦੇ ਵਿੱਚ ਨਸ਼ੇ ਦੇ ਨਾਲ ਹਾਦਸਿਆਂ ਦੇ ਕਾਰਨ ਹੋ ਰਹੀਆਂ ਨੇ, ਯਾਨੀ ਨਸ਼ੇ ਦੇ ਕਾਰਨ ਇਹ ਹਾਦਸੇ ਵਾਪਰਦੇ ਨੇ। ਇਸ ਰਿਪੋਰਟ ਦੇ ਮੁਤਾਬਕ, WHO the report ਦੇ ਮੁਤਾਬਕ, ਸ਼ਰਾਬ ਪੀਣ ਕਾਰਨ ਹਾਦਸਿਆਂ ਅਤੇ ਬਿਮਾਰੀਆਂ ਦੀ ਸ਼ੰਕਾ ਵੀ ਵੱਧਦੀ ਹੈ। 2019 ਦੇ ਵਿੱਚ ਦੁਨੀਆ ਦੇ ਵਿੱਚ ਸ਼ਰਾਬ ਦੇ ਕਾਰਨ ਹੋਈਆਂ ਸਾਰੀਆਂ ਮੌਤਾਂ ਦੇ ਵਿੱਚੋਂ 16 ਲੱਖ ਮੌਤਾਂ ਗੈਰ ਸੰਕਰਮਿਤ ਰੋਗਾਂ ਦੇ ਨਾਲ ਹੋਈਆਂ ਨੇ। ਇਹਨਾਂ ਦੇ ਵਿੱਚ ਜਿਵੇਂ ਦਿਲ ਦੇ ਸੰਬੰਧੀ ਬਿਮਾਰੀਆਂ ਦੇ ਨਾਲ 4,74,000 ਮੌਤਾਂ ਹੋਈਆਂ ਨੇ, ਕੈਂਸਰ ਨਾਲ 4,01,000 ਦੇ ਕਰੀਬ ਮੌਤਾਂ ਹੋਈਆਂ ਨੇ ਤੇ ਲਗਭਗ 7,24,000 ਮੌਤਾਂ ਸੱਟਾਂ ਦੇ ਕਾਰਨ ਹੋਈਆਂ ਨੇ। ਇਸ ਦੇ ਵਿੱਚ ਕਾਰ ਹਾਦਸੇ ਜਾਂ ਖੁਦ ਨੂੰ ਨੁਕਸਾਨ ਪਹੁੰਚਾਉਣਾ ਜਾਂ ਹਿੰਸਾ ਦੀਆਂ ਮੌਤਾਂ ਨੇ। ਇਸ ਸੰਬੰਧੀ 2,84,000 ਮੌਤਾਂ ਜਿਹੜੀਆਂ ਨੇ ਸੰਕਰਮਕ ਰੋਗਾਂ ਨਾਲ ਹੋਈਆਂ ਨੇ। ਸੋ ਸ਼ਰਾਬ ਦੇ ਨਾਲ HIV ਦਾ ਜੋਖਮ ਵੀ ਵੱਧ ਜਾਂਦਾ, ਏਡਜ਼ ਵਗੈਰਾ ਦਾ, ਜਿਸ ਦੇ ਵਿੱਚ TB ਤੇ ਹੋਰ ਬਿਮਾਰੀਆਂ ਵੀ ਘੇਰਦੀਆਂ ਨੇ। ਸ਼ਰਾਬ ਦੇ ਨਾਲ ਪਾਚਨ ਪ੍ਰਣਾਲੀ, ਮਿਰਗੀ ਸਮੇਤ 200 ਤੋਂ ਜ਼ਿਆਦਾ ਬਿਮਾਰੀਆਂ ਦਾ ਖਤਰਾ ਵੱਧਦਾ ਹੈ। ਹਾਲਾਂਕਿ ਅਗਲਾ ਕਹਿੰਦਾ ਕਿ ਸ਼ਰਾਬ ਪੀ ਲਓ, ਖਾਧਾ ਪੀਤਾ ਹਜਮ ਆਜੂ, ਪਰ ਇਹ ਉਲਟਾ ਨੁਕਸਾਨ ਵੀ ਕਰਦੀ ਹੈ। ਤੇ ਸ਼ਰਾਬ 200 ਤੋਂ ਜ਼ਿਆਦਾ ਬਿਮਾਰੀਆਂ ਦਾ ਕਾਰਨ ਹੈ। ਇਹਦੇ ਵਿੱਚ 22% ਕਾਰਨ ਪਾਚਨ ਤੰਤਰ ਹੈ, 19.8% ਹਾਦਸਿਆਂ ਦਾ ਕਾਰਨ ਹੈ, ਹਾਰਟ ਸੰਬੰਧੀ 17.8, ਕੈਂਸਰ ਟਿਊਮਰ ਦੇ 15.3, ਸੰਕਰਮਿਤ ਰੋਗਾਂ ਦੇ 10.7 ਤੇ ਹਿੰਸਾ ਦੇ ਮਾਮਲੇ 7.7 ਨੇ ਸ਼ਰਾਬ ਦੇ ਕਾਰਨ ਟੋਟਲ ਮਾਮਲਿਆਂ 'ਚੋਂ।
ਅਤੇ ਇਸ ਦੇ ਦੂਸਰੇ ਵੀ ਨੁਕਸਾਨ ਨੇ ਕਿ ਦੁਨੀਆ ਦੇ ਵਿੱਚ ਸ਼ਰਾਬ ਨਾਲ ਸੰਬੰਧਿਤ ਸੜਕ ਹਾਦਸਿਆਂ ਦੇ ਵਿੱਚ 2,98,000 ਮੌਤਾਂ ਸਾਲਾਨਾ ਹੁੰਦੀਆਂ ਨੇ ਸ਼ਰਾਬ ਦੇ ਕਾਰਨ ਜੋ ਸਿੱਧੀਆਂ ਨੇ। ਇਹਦੇ ਵਿੱਚੋਂ 1,56,000 ਮੌਤਾਂ ਜਿਹੜੀਆਂ ਨੇ ਉਹ ਸਿੱਧਾ ਸ਼ਰਾਬ ਦਾ ਕਾਰਨ ਬਣਦੀਆਂ ਨੇ ਅਤੇ 40 ਕਰੋੜ ਲੋਕ ਨਸ਼ੇ ਦਾ ਸ਼ਿਕਾਰ ਨੇ ਦੁਨੀਆ ਭਰ ਦੇ, ਜਿਨ੍ਹਾਂ ਦੇ ਵਿੱਚੋਂ ਮਹਿਲਾਵਾਂ ਦੀ ਤੁਲਨਾ ਦੇ ਵਿੱਚ ਪੁਰਸ਼ਾਂ ਦੇ ਵਿੱਚ ਬਿਮਾਰੀਆਂ 5 ਗੁਣਾ ਜ਼ਿਆਦਾ ਹੁੰਦੀਆਂ ਨੇ। ਸੋ ਇਸ ਤਰ੍ਹਾਂ ਦਾ ਜੋ ਸਿਲਸਿਲਾ ਹੈ ਨਾ, ਉਹ ਕਿਤੇ ਨਾ ਕਿਤੇ ਬਹੁਤ ਸਾਰੇ ਸਵਾਲਾਤ ਖੜ੍ਹੇ ਕਰਦਾ ਹੈ। ਅਤੇ ਹਾਲਾਂਕਿ ਧਰਮ ਦੇ ਵਿੱਚ ਇਹ ਗੱਲ ਅੱਛੀ ਹੈ ਕਿ ਧਰਮ ਦੇ ਮਾਮਲਿਆਂ ਦੇ ਵਿੱਚ ਸ਼ਰਾਬ ਨੂੰ ਜਿਸ ਤਰ੍ਹਾਂ ਭੰਡਿਆ ਗਿਆ ਕਿ ਸ਼ਰਾਬ ਦੇ ਸੇਵਨ ਤੋਂ ਬਚਿਆ ਜਾਵੇ, ਜਾਂ ਕੁਝ ਨਸ਼ੇ ਧਰਮਾਂ ਦੇ ਵਿੱਚ ਬਹੁਤ ਮਾੜੇ ਨੇ। ਇਸਲਾਮ ਦੇ ਵਿੱਚ ਸ਼ਰਾਬ ਬਹੁਤ ਮਾੜਾ ਨਸ਼ਾ, ਪਰ ਇਸਲਾਮ ਦੇ ਵਿੱਚ ਤੰਬਾਕੂ, ਬੀੜੀ, ਸਿਗਰਟ ਕਹਿ ਲਈਏ ਜਾਂ ਤੰਬਾਕੂ ਆਧਾਰਿਤ ਟੋਬੈਕੋ ਦੇ ਪ੍ਰੋਡਕਟ ਕਹਿ ਲਈਏ ਜਾਂ ਅਫੀਮ ਕਹਿ ਲਈਏ, ਉਹ ਨਸ਼ੇ ਕੋਈ ਬਹੁਤੇ ਮਾੜੇ ਨਹੀਂ ਹੈ ਇਸਲਾਮ ਦੇ ਵਿੱਚ। ਹਿੰਦੂਤਵ ਦੇ ਵਿੱਚ ਵੀ ਇਹ ਨਸ਼ੇ ਮਾੜੇ ਨਹੀਂ ਹੈ। ਸਿੱਖੀ 'ਚ ਬਾਕੀ ਨਸ਼ੇ ਤਾਂ ਸਾਰੇ ਹੀ ਮਾੜੇ ਆ, ਪਰ ਸਿੱਖੀ ਦੇ ਵਿੱਚ ਅਫੀਮ ਨੂੰ ਕੋਈ ਬਹੁਤਾ ਮਾੜਾ ਨਹੀਂ ਸਮਝਿਆ ਗਿਆ, ਜੋ ਕੋਈ ਗ੍ਰੰਥਾਂ 'ਚ ਅਫੀਮ ਦਾ ਜ਼ਿਕਰ ਵੀ ਆਉਂਦਾ ਹੈ, ਉਹ ਭਾਵੇਂ ਮੈਡੀਸਨ ਦੇ ਤੌਰ 'ਤੇ ਉਸ ਦਾ ਇਸਤੇਮਾਲ ਹੈ। ਭੰਗ ਨੂੰ ਤਕਰੀਬਨ ਸਾਰੇ ਧਰਮ ਪ੍ਰਵਾਨਗੀ ਦੇਈ ਜਾਂਦੇ ਨੇ, ਹਾਲਾਂਕਿ ਹੁਣ ਤਾਂ ਪੱਛਮੀ ਮੁਲਕਾਂ ਨੇ ਵੀ ਭੰਗ ਨੂੰ ਪ੍ਰਵਾਨਗੀ ਦੇਣੀ ਸ਼ੁਰੂ ਕਰ ਦਿੱਤੀ ਹੈ। ਸੋ ਇਸ ਤਰ੍ਹਾਂ ਇਹ ਨਸ਼ੇ ਦੇ ਮੁੱਦੇ ਬੜੀ ਵੱਡੀ ਅਲਾਮਤ ਇੰਡੀਆ ਭਰ ਹੀ ਨਹੀਂ, ਦੁਨੀਆ ਭਰ ਦੇ ਵਿੱਚ ਬਣ ਰਹੇ ਨੇ। ਅਤੇ ਇਸ ਦੌਰਾਨ ਜਿਹੜੇ ਸਿੰਥੈਟਿਕ ਨਸ਼ੇ ਆ ਗਏ, ਉਹਨਾਂ ਦੇ ਬਾਰੇ ਭਾਵੇਂ WHO ਨੇ ਅਜੇ ਕੋਈ ਬਹੁਤਾ ਲੇਖਾ ਜੋਖਾ ਨਹੀਂ ਕੀਤਾ, ਪਰ ਇਸ ਮਾਮਲੇ ਦੇ ਵਿੱਚ, ਨਸ਼ਿਆਂ ਦੇ ਮਾਮਲੇ ਦੇ ਵਿੱਚ ਸਿੰਥੈਟਿਕ ਨਸ਼ੇ ਸਭ ਤੋਂ ਜਾਨਲੇਵਾ ਸਾਬਤ ਹੋ ਰਹੇ ਨੇ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਹੁਣ ਪਿਛਲੇ ਦਿਨਾਂ ਤੋਂ ਇਹ ਜੋ ਸਮੱਸਿਆ ਛਿੜੀ ਹੈ, ਉਸ ਦੌਰਾਨ ਪੰਜਾਬ ਪੁਲਿਸ ਵੱਲੋਂ ਜੋ ਰੇਡ ਕੀਤੀਆਂ ਗਈਆਂ ਨੇ ਨਸ਼ਿਆਂ ਦੇ ਮਾਮਲੇ 'ਚ, ਗੌਰਵ ਯਾਦਵ DGP ਖੁਦ ਉਤਰੇ ਹੋਏ ਨੇ ਕਿ ਇਸ ਨੂੰ ਹਰ ਹੀਲੇ ਠੱਲ੍ਹ ਪਾਉਣੀ ਹੈ। ਸੋ ਇਸ ਸੰਬੰਧੀ ਜੇ ਵੇਖਿਆ ਜਾਵੇ ਕਿ ਪੰਜਾਬ ਪੁਲਿਸ ਨੇ 83 ਕਿਲੋ ਹੈਰੋਇਨ, 100 ਕੁਇੰਟਲ ਭੁੱਕੀ, 1 ਕੁਇੰਟਲ ਗਾਂਜਾ ਅਤੇ 4,52,000 ਨਸ਼ੀਲੀਆਂ ਗੋਲੀਆਂ ਨਸ਼ਟ ਕੀਤੀਆਂ ਨੇ, ਜਿਹੜੀਆਂ ਪਿਛਲੇ ਦਿਨੀਂ ਫੜੀਆਂ ਗਈਆਂ ਸਨ। ਅਤੇ ਇਸ ਸਿਲਸਿਲੇ ਵਿੱਚ ਨਸ਼ਾ ਨਸ਼ਟ ਕਰਨ ਦੀ ਥਾਂ ਇਸ ਨੂੰ ਪੰਜਾਬ ਇਸ ਸਾਰੇ ਮਾਮਲੇ ਦੇ ਵਿੱਚ ਜਿਹੜੇ ਨਸ਼ਿਆਂ ਦੇ ਪਿਛਲੇ ਦਿਨਾਂ ਤੋਂ ਕਾਰਵਾਈਆਂ ਚੱਲ ਰਹੀਆਂ ਨੇ। ਸੋ ਡੇਰਾਬੱਸੀ ਵਿਖੇ ਨਸ਼ਾ ਨਸ਼ਟ ਕਰਨ ਵਾਲੀ ਥਾਂ Punjab Chemical and Crop Protection Limited ਦਾ ਅਚਾਨਕ ਉਹਨਾਂ ਨੇ ਦੌਰਾ ਕੀਤਾ DGP ਨੇ। ਇਸ ਮੌਕੇ ਸਪੈਸ਼ਲ DGP Kuldeep Singh ਜਾਂ ਨੀਲਾਂਬਰੀ ਜਗਦਲੇ ਜਾਂ ਹੋਰ ਲੋਕ ਵੀ ਸ਼ਾਮਲ ਸਨ। ਸੋ DGP ਨੇ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਾਉਣ ਦੇ ਲਈ ਆਮ ਨਾਗਰਿਕਾਂ ਨੂੰ ਵੀ ਨਸ਼ਿਆਂ ਦੇ ਖਿਲਾਫ ਜੰਗ ਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਹੈ। ਇਸ ਸੰਬੰਧੀ ਉਹਨਾਂ ਦੱਸਿਆ ਕਿ 33 ਜ਼ਿਲ੍ਹਿਆਂ ਪੰਜਾਬ, ਜਿਹੜੇ ਪੰਜਾਬ ਦੇ ਪੁਲਿਸ ਜ਼ਿਲ੍ਹੇ ਨੇ, ਕਮਿਸ਼ਨਰੇਟਾਂ ਅਤੇ ਯੂਨਿਟਾਂ ਵਿੱਚ ਪੰਜਾਬ ਦੇ ਵਿੱਚ ਵੱਖ 10-10 ਥਾਵਾਂ 'ਤੇ 626 NDPS ਕੇਸਾਂ ਦੇ ਨਾਲ ਸੰਬੰਧਿਤ ਨਸ਼ਿਆਂ ਦੀ ਇਸ ਵੱਡੀ ਖੇਪ ਦਾ ਪਾਰਦਰਸ਼ੀ ਢੰਗ ਦੇ ਨਾਲ ਨਿਪਟਾਰਾ ਕੀਤਾ ਹੈ।
ਅਤੇ ਇਸ ਦੌਰਾਨ ਕਾਬਲੇ ਗੌਰ ਹੈ ਕਿ ਪੰਜਾਬ ਪੁਲਿਸ ਵੱਲੋਂ ਭਗਵੰਤ ਮਾਨ ਦੀ ਅਗਵਾਈ ਹੇਠਲੀ ਪੰਜਾਬ ਸਰਕਾਰ ਵੱਲੋਂ ਸੱਤਾ ਸੰਭਾਲਣ ਤੋਂ ਲੈ ਕੇ ਹੁਣ ਤੱਕ 2700 ਕਿਲੋ ਹੈਰੋਇਨ, 3450 ਕਿਲੋ ਅਫੀਮ, 1.77 ਲੱਖ ਕਿਲੋ ਭੁੱਕੀ, 1.40 ਕਰੋੜ ਯਾਨੀ 1 ਕਰੋੜ 40 ਲੱਖ ਨਸ਼ੀਲੀਆਂ ਗੋਲੀਆਂ, ਕੈਪਸੂਲ ਅਤੇ 2 ਲੱਖ ਟੀਕੇ ਹੁਣ ਤੱਕ ਨਸ਼ਟ ਕੀਤੇ ਗਏ ਨੇ। ਯਾਨੀ ਕਿ ਇਹ ਪ੍ਰਾਪਤੀ ਉਹਨਾਂ ਨੇ ਦੱਸੀ ਹੈ ਕਿ ਜਦੋਂ ਦੀ ਭਗਵੰਤ ਮਾਨ ਸਰਕਾਰ ਨੇ ਇਹ ਆਪਣੀ ਜ਼ਿੰਮੇਵਾਰੀ ਸੰਭਾਲੀ ਹੈ, ਉਸ ਦੌਰਾਨ ਹੁਣ ਤੱਕ 2700 ਕਿਲੋ, ਯਾਨੀ ਹਿਸਾਬ ਲਾ ਲਓ ਕਿ 2.75 ਟਨ ਹੋ ਗਈ ਹੈ, 27 ਕੁਇੰਟਲ ਹੈਰੋਇਨ ਹੁਣ ਤੱਕ ਫੜੀ ਗਈ ਹੈ ਜੋ ਸਾੜ ਦਿੱਤੀ ਗਈ ਹੈ, ਅਤੇ 34 ਕੁਇੰਟਲ 50 ਕਿਲੋ ਅਫੀਮ, 1 ਕਰੋੜ 70 ਲੱਖ ਕਿਲੋ ਭੁੱਕੀ ਅਤੇ 1 ਕਰੋੜ 40 ਲੱਖ ਜਿਹੜੀਆਂ ਨੇ ਉਹ ਨਸ਼ੀਲੀਆਂ ਗੋਲੀਆਂ ਅਤੇ 2 ਲੱਖ ਟੀਕੇ ਹੁਣ ਤੱਕ ਨਸ਼ਟ ਕੀਤੇ ਗਏ ਨੇ। ਪਰ ਤੁਸੀਂ ਵੇਖੋ ਕਿ ਮੁੱਖ ਮੰਤਰੀ ਸਾਹਿਬ ਅਤੇ ਗੌਰਵ ਯਾਦਵ ਸਾਹਿਬ ਤਾਂ ਕਹਿੰਦੇ ਸੱਦਾ ਦਿਓ ਕਿ ਨਸ਼ਿਆਂ ਦੇ ਖਿਲਾਫ ਅਸੀਂ ਲੜੀਏ, ਸੱਦਾ ਦੇ ਕੇ ਵਾਪਰਦਾ ਕੀ ਹੈ? ਤੁਸੀਂ ਵੇਖੋ ਕਿ ਮਾਣੂਕੇ ਸਾਹਿਬ ਹੋਰਾਂ ਦੇ ਸ਼ਹਿਰ ਜਗਰਾਵਾਂ ਦੇ ਵਿੱਚ ਮਨਪ੍ਰੀਤ ਨਾਂ ਦੇ ਇੱਕ ਮੁੰਡੇ ਨੂੰ ਪੈਟਰੋਲ ਪਾ ਕੇ ਸਾੜ ਦਿੱਤਾ ਸੀ, ਜਿਹੜਾ ਕਿ ਆਪਣੀ ਗਲੀ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਦਾ ਵਿਰੋਧ ਕਰਦਾ ਸੀ। ਕੱਲ੍ਹ ਲਹਿਰਾ ਮੁਹੱਬਤ ਦੇ ਵਿੱਚ ਕੀ ਕੁਛ ਹੋਇਆ? ਇਸ ਦੌਰਾਨ ਨਸ਼ੇੜੀਆਂ ਨੇ ਨਸ਼ੇ ਦਾ ਵਿਰੋਧ ਕਰਨ ਵਾਲੇ ਇੱਕ ਨੌਜਵਾਨ ਨੂੰ ਕਾਰ ਦੇ ਵਿੱਚ ਹੀ ਘੜੀਸ ਦਿੱਤਾ, ਗੰਭੀਰ ਜ਼ਖਮੀ ਕਰ ਦਿੱਤਾ। ਭੁੱਚੋ ਪੁਲਿਸ ਚੌਕੀ ਦੇ ਇੰਚਾਰਜ ਰਜਪਾਲ ਸਿੰਘ ਨੇ ਦੱਸਿਆ ਕਿ ਪੀੜਤ ਨੌਜਵਾਨ 29 ਵਰ੍ਹਿਆਂ ਦਾ ਲਖਵੀਰ ਸਿੰਘ ਪੁੱਤਰ ਰਣਜੀਤ ਸਿੰਘ ਦਾ, ਉਸ ਦੇ ਬਿਆਨਾਂ 'ਤੇ ਜਿਹੜਾ ਮੁਲਜ਼ਮ ਸੀ ਜਗਮੀਤ ਸਿੰਘ ਉਰਫ ਜੱਗੀ 21 ਸਾਲਾਂ ਤੇ ਅਣਪਛਾਤੇ ਨੌਜਵਾਨਾਂ ਦੇ ਖਿਲਾਫ 323 ਦੇ ਅਧੀਨ ਕੇਸ ਦਰਜ ਹੋਇਆ। ਹੋਇਆ ਕੀ ਹੈ? ਪੀੜਤ ਦੇ ਪਿਤਾ ਰਣਜੀਤ ਸਿੰਘ ਨੇ ਦੱਸਿਆ ਕਿ ਉਸ ਦਾ 29 ਵਰ੍ਹਿਆਂ ਦਾ ਮੁੰਡਾ ਲਖਵੀਰ ਸਿੰਘ ਫੈਕਟਰੀ ਆਊਟਲੈਟ 'ਤੇ ਕੰਮ ਕਰਦਾ ਭੁੱਚੋਂ। ਜਦੋਂ ਰਾਤ 11 ਵਜੇ ਆਪਣੇ ਘਰ ਆਇਆ ਤਾਂ 12:30 ਵਜੇ ਜਦੋਂ ਬਾਹਰ ਪਿਸ਼ਾਬ ਵਗੈਰਾ ਕਰਨ ਲਈ ਨਿਕਲਿਆ ਤੇ ਉਹਨਾਂ ਦੇ ਘਰ ਦੇ ਨੇੜੇ ਖਾਲੀ ਪਲਾਟ ਦੇ ਵਿੱਚ ਕੁਝ ਨੌਜਵਾਨ ਬੈਠੇ ਸਨ ਕਾਰ ਦੇ ਵਿੱਚ, ਉਹ ਨਸ਼ਾ ਵਗੈਰਾ ਕਰ ਰਹੇ ਸਨ। ਤੇ ਜਦੋਂ ਉਸ ਦੇ ਮੁੰਡੇ ਲਖਵੀਰ ਨੇ ਉਹਨਾਂ ਨੂੰ ਇੱਥੇ ਪੁੱਛਿਆ ਕਿ ਰਾਤ ਦੇ 12:30 ਵਜੇ ਨੇ, ਤੁਸੀਂ ਇੱਥੇ ਬੈਠੇ ਕੀ ਕਰਦੇ ਹੋ, ਸਿਗਰਟਾਂ ਫੂਕਦੇ ਹੋ? ਤਾਂ ਉਹਨਾਂ ਨੇ ਉਸ ਨੂੰ ਇਸ ਕਰਕੇ ਕੁੱਟਮਾਰ ਸ਼ੁਰੂ ਕਰ ਦਿੱਤੀ ਕਿ ਤੂੰ ਸਾਨੂੰ ਇੱਥੋਂ ਕਿਉਂ ਰੋਕਦਾ। ਉਹਨਾਂ ਨੇ ਕਾਰ ਸਟਾਰਟ ਕੀਤੀ ਅਤੇ ਫਿਰ ਉਸ ਨੂੰ ਕਾਰ ਦੇ ਵਿੱਚ ਹੀ ਘੜੀਸਦੇ ਹੋਏ ਅੱਧਾ ਕਿਲੋਮੀਟਰ ਤੱਕ ਲੈ ਗਏ, ਜਿਸ ਦੌਰਾਨ ਉਹ ਬੁਰੀ ਤਰ੍ਹਾਂ ਛਿੱਲਿਆ ਗਿਆ। ਅਤੇ ਹਾਲਾਂਕਿ ਇਸ ਮਾਮਲੇ ਦੇ ਵਿੱਚ ਇੱਕ ਵਿਅਕਤੀ 'ਤੇ ਜਿਸ ਦੀ ਸ਼ਨਾਖਤ ਹੋਈ ਹੈ ਉਸ 'ਤੇ, ਅਤੇ ਬਾਕੀ ਜਗਮੀਤ ਸਿੰਘ ਜੱਗੀ ਹੈ ਜਿਹੜਾ ਕਾਰ ਦੇ ਵਿੱਚ ਸੀ 21 ਸਾਲਾਂ, ਅਤੇ ਬਾਕੀ ਹੋਰਨਾਂ ਦੇ ਖਿਲਾਫ ਇਹ ਕੇਸ ਦਰਜ ਹੋਇਆ। ਹੁਣ ਤੁਸੀਂ ਵੇਖੋ ਕਿ ਇੱਥੇ ਸਾਡੇ ਘਰਾਂ ਦੇ ਨੇੜੇ ਵੀ ਇਸ ਤਰ੍ਹਾਂ ਦਾ ਸਿਲਸਿਲਾ ਚੱਲਦਾ। ਇੱਕ ਵਾਰ ਇੱਕ ਨਵੀਂ ਨਕੋਰ ਕਾਰ, ਇੱਕ ਮੁੰਡਾ ਮੌਜ ਨਾਲ ਸੂਟਾ ਚੱਲ ਰਿਹਾ ਉਹਦਾ, ਅਤੇ ਮੈਂ ਜਾ ਕੇ ਕਿਹਾ, ਮੈਂ ਕਿਹਾ ਯਾਰ ਹੋਰ ਥਾਂ ਚਲੇ ਜਾ, ਕਲੋਨੀ ਹੈ, ਐਡਾ ਸੋਹਣਾ ਸੁਨੱਖਾ ਮੁੰਡਾ ਤੂੰ, ਐਡੀ ਸੋਹਣੀ ਤੇਰੇ ਕੋਲ ਕਾਰ ਹੈ, ਸਿਰਫ ਇਹੀ ਕੁਛ ਰਹਿ ਗਿਆ।
ਉਹ ਕਹਿੰਦਾ ਤੁਸੀਂ ਟਿਵਾਣਾ? ਮੈਂ ਕਿਹਾ ਹਾਂ। ਪਛਾਣ ਲੈਂਦਾ ਜਾਂ ਕੋਈ ਪਤਾ ਨਹੀਂ ਕੌਣ ਸੀਗਾ। ਕਹਿੰਦਾ ਬਸ ਭਾਜੀ ਸੌਰੀ, ਬੇਬਸੀ ਹੈ, ਕੀ ਕਰਾਂ। ਸੈਲਫ ਮਾਰ ਕੇ ਚਲਿਆ ਗਿਆ। ਇਸ ਤਰ੍ਹਾਂ ਤੁਸੀਂ ਵੇਖੋ ਕਿ ਆਮ ਸ਼ਹਿਰ ਦੇ ਵਿੱਚ ਸੁੰਨਸਾਨੀ ਥਾਵਾਂ 'ਤੇ ਇੰਨਾ ਚਿੱਟਾ ਵਿਕਦਾ ਹੈ, ਇੰਨਾ ਚਿੱਟਾ ਸ਼ਰੇਆਮ। ਤੁਸੀਂ ਵੇਖੋ ਇੱਕ ਸਮਾਣੇ ਏਰੀਏ ਦੀ ਬੇਬੇ ਫੜੀ ਗਈ ਸੀ, ਬੁੜੀ ਇੱਕ, ਅਤੇ ਉਹ ਇਲੈਕਟ੍ਰੋਨਿਕ ਕੰਡਾ ਸ਼ਰੇਆਮ ਕੰਧ 'ਤੇ ਰੱਖ ਕੇ ਤੋਲੀ ਜਾਂਦੀ ਸੀ। ਕਰੋਗੇ ਕੀ? ਹਾਲਾਂਕਿ ਹੁਣ ਸਰਕਾਰ ਨੇ ਤਾਂ ਰਿਪੋਰਟ ਦਿੱਤੀ ਕਿ 2700 ਕਿਲੋ ਹੈਰੋਇਨ ਅਸੀਂ ਸਾੜ ਦਿੱਤੀ ਹੈ, ਪਰ ਜਿਹੜੀ ਨਿਕਲੀ ਹੈ ਜਾਂ ਜਿਹੜੀ ਖਾਧੀ ਗਈ ਹੈ, ਨਾਰਕੋਟਿਕਸ ਕੰਟਰੋਲ ਆਫਿਸ ਵਿਆਨਾ ਦੀ 2010 ਦੀ ਰਿਪੋਰਟ ਹੈ ਕਿ ਜਿੰਨੀ ਤਸਕਰੀ ਹੈਰੋਇਨ ਦੀ ਪੰਜਾਬ 'ਚੋਂ ਹੁੰਦੀ ਹੈ, ਉਹਦੇ 'ਚ ਜਿਹੜੀ ਫੜੀ ਜਾਂਦੀ ਉਹ 10% ਹੈ, 90% ਨਿਕਲ ਜਾਂਦੀ ਹੈ। ਉਸ ਮੁਤਾਬਕ ਜੇ ਮੰਨੀਏ ਜੇ ਫੜੀ ਗਈ 2700 ਕਿਲੋ ਹੈ ਤੇ ਫਿਰ ਨਿਕਲੀ ਤਾਂ 27,000 ਕਿਲੋ ਹੈ। ਸੋ ਉਸ ਸੰਬੰਧੀ ਤਾਂ 10% ਫੜਿਆ ਗਿਆ, 90% ਤਾਂ ਨਿਕਲ ਗਿਆ ਨਾ। ਸੋ ਇਸ ਸਿਲਸਿਲੇ ਵਿੱਚ ਇਹ ਭਾਵੇਂ ਵਿਸ਼ਵ ਭਰ ਦੇ ਵਿੱਚ ਇਹ ਅਲਾਮਤ ਹੈ, ਪਰ ਖਾਸ ਕਰਕੇ ਜਿਹੜੇ ਰਵਾਇਤੀ ਨਸ਼ੇ ਨੇ, ਠੀਕ ਹੈ ਸ਼ਰਾਬ ਵੀ ਮਾੜਾ ਹੈ, ਉਹ ਜਦੋਂ ਕੋਈ ਬੱਚਾ ਪੀਂਦਾ, ਬੰਦਾ ਪੀਂਦਾ ਤੇ ਮੁਸ਼ਕ ਆਉਂਦਾ ਪਤਾ ਲੱਗ ਜਾਂਦਾ ਹੈ, ਉਹ ਵੀ ਮਾੜੀ। ਅਫੀਮ ਹੈ, ਬਿਹਤਰ ਨਸ਼ਾ ਲੋਕ ਦੱਸਦੇ ਨੇ ਕਿ ਕੰਮ ਵੀ ਕਰ ਲੈਂਦੇ ਹਾਂ, ਪਰ ਜਿਹੜੀ ਲੱਗ ਗਈ ਬਾਈ ਜੀ ਫਿਰ ਉਹ ਹੱਡਾਂ ਦੇ ਨਾਲ ਹੀ ਜਾਂਦੀ ਹੈ, ਮਹਿੰਗੀ ਬਹੁਤ ਹੈ। ਉਸ ਅਫੀਮ ਦੀ ਜਗ੍ਹਾ ਵੀ ਫੈਟਾਮਿਨ ਜਾਂ ਹੋਰ ਪਤਾ ਨਹੀਂ ਕੀ ਕੀ ਸਾਰਾ ਕੁਛ ਸਿਲਸਿਲਾ ਚੱਲਦਾ ਹੈ। ਖੈਰ ਇਹ ਸੀ ਰਿਪੋਰਟ ਨਸ਼ਿਆਂ ਦੇ ਮੁਤੱਲਕ। ਸੋ ਮੈਂ ਤਾਂ ਕਹਿਣਾ ਹੁੰਦਾ ਕਿ ਜੇ ਤੁਹਾਡਾ ਬੱਚਾ ਅੱਛੀ ਜੋਬ 'ਤੇ ਨਹੀਂ ਲੱਗਿਆ, ਤੁਹਾਡਾ ਬੱਚਾ ਨਹੀਂ ਪੜ੍ਹਿਆ, ਬੇਰੁਜ਼ਗਾਰ ਹੈ, ਕੋਈ ਗੱਲ ਨਹੀਂ, ਆਪਣੇ ਆਪ ਨੂੰ ਖੁਸ਼ਕਿਸਮਤ ਸਮਝੋ। ਜੇ ਤੁਹਾਡਾ ਬੱਚਾ ਨਸ਼ੇ ਤੋਂ ਬਚ ਗਿਆ ਨਾ, ਤਾਂ ਤੁਸੀਂ ਸਮਝੋ ਕਿ ਤੁਸੀਂ ਆਪਣੀ ਔਲਾਦ ਬਚਾ ਲਈ। ਜਿਸ ਤਰ੍ਹਾਂ ਦਾ ਸਿਲਸਿਲਾ ਹੁਣ ਅਸੀਂ ਇੱਥੋਂ ਤੱਕ ਕਹਿਣ ਲੱਗ ਪਏ ਕਿ ਨਸ਼ੇ ਤੋਂ ਬਚ ਗਿਆ, ਤੁਸੀਂ ਕਰਮਾਂ ਵਾਲੇ ਹੋ, ਭਾਵੇਂ ਉਹ ਨਹੀਂ ਵੀ ਕਮਾਉਂਦਾ। ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ। ਆਪਣੇ ਨਾਲ ਇਸ ਵਕਤ ਬਾਈ ਜੀ ਸਤਨਾਮ ਸਿੰਘ ਜਾਨੀਆਂ ਚਾਹਲ ਤੋਂ ਜੁੜੇ ਨੇ। ਸਤਨਾਮ ਸਿੰਘ ਭਾਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ
ਸਤਿ ਸ਼੍ਰੀ ਅਕਾਲ ਟੋਣਾ ਜੀ।
ਜੀ।
ਠੰਡਾ ਕਰਤਾ ਫਿਰ ਅੱਜ ਤੁਸੀਂ।
ਹਾਂ, ਠੰਡਾ ਮੌਸਮ ਹੋ ਗਿਆ, ਪਰ ਤੁਹਾਡੇ ਵਰਗੇ ਚੜ੍ਹਦੀ ਕਲਾ ਵਾਲੇ ਚਿਹਰੇ ਵੇਖ ਕੇ ਵਾਕਈ ਮਨ 'ਚ ਠੰਡ ਪੈਂਦੀ ਹੈ, ਵਧੀਆ ਲੱਗਦਾ ਹੈ ਨਾ। ਕਿੱਥੇ ਇਸ ਪਾਸੇ ਪੰਜਾਬ ਵੇਖਦੇ ਹਾਂ, ਕਿੱਥੇ ਤੁਹਾਡਾ ਚੜ੍ਹਦੀ ਕਲਾ ਵਾਲਾ ਸਾਬਤ ਸੂਰਤ ਚਿਹਰਾ, ਲੰਮਾ ਦਾੜਾ, ਐਨ ਜਗਦੀਆਂ ਅੱਖਾਂ, ਅਸੀਂ ਤਾਂ ਊਈਂ ਜੇ ਮੁਰਝਾਏ ਜੇ ਪਏ ਹਾਂ। ਜੀ ਚਾਹਲ ਸਾਹਿਬ।
ਨਹੀਂ ਨਹੀਂ, ਤੁਸੀਂ ਜਗਾਇਆ ਪਿਆ ਸਾਰਿਆਂ ਨੂੰ ਟੋਣਾ ਜੀ, ਗੱਲ ਇਹ ਵੀ ਫਰਕ ਪੈਂਦਾ ਬਹੁਤ।
ਜੀ ਜੀ,
ਉਹ ਇੱਕ ਇਹ ਤੋਂ ਗੱਲ ਯਾਦ ਆ ਗਈ ਵੀ ਉਹ ਅੱਗੇ ਨਾ ਮੈਂ ਅਕਸਰ ਕਹਿਣਾ ਕਿ ਮਾਤਾ ਤੁਸੀਂ ਕਦੇ ਫਲਾਨਾ ਬਾਬਾ ਢਿਮਕੜਾ ਬਾਬਾ, ਮੈਂ ਕਿਹਾ ਉਹ ਆਪ ਸ਼ੂਗਰ ਦਾ ਮਾਰਿਆ ਪਿਆ ਵਾ। ਤੇ ਉਹਨਾਂ ਨੇ ਪਤਾ ਕੀ ਕਹਿਣਾ, ਉਹ ਭਾਈ ਨਹੀਂ ਇਹ ਲੋਕਾਂ ਦੇ ਕਸ਼ਟ ਉਹਨਾਂ ਨੇ ਆਪਦੇ ਤੇ।
ਸਹੀ ਹੈ। ਹਾਂ, ਲੋਕਾਂ ਦੇ ਕਸ਼ਟ ਆਪਦੇ ਤੇ ਲੈਂਦਾ ਤਾਂ ਬਿਮਾਰ ਹੈ, ਇੱਦਾਂ ਕਹਿ ਦਿੰਦੀਆਂ ਬੀਬੀਆਂ।
ਹੈਂ।
ਉਹ ਤਾਂ ਕਰਕੇ ਮੈਂ ਕਿਹਾ ਵੀ ਹੁਣ ਸਾਡਾ ਚਿਹਰਾ ਤਾਂ ਚਮਕਦਾ ਕਿ ਤੁਸੀਂ ਸਾਡੇ ਕਸ਼ਟ ਆਪਦੇ ਤੇ ਲੈਣ ਡਏ ਆ,
ਹੂੰ। ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਹਾਂ, ਤੁਸੀਂ ਜ਼ਿਕਰ ਕੀਤਾ, thank you ਜੀ।
ਜਗਾ ਰਹੇ ਹੋ ਦੁਨੀਆ ਨੂੰ, ਜਗਾ ਰਹੇ ਹੋ, ਇੰਨਾ ਹੀ ਬੜਾ ਆ।
ਨਹੀਂ ਚਲੋ ਜੋਬ ਹੈ ਸਾਡੀ, ਸਾਨੂੰ ਤਾਂ ਦਮੜੇ ਮਿਲਦੇ ਆ, ਤਾਂ ਸਾਡੀ ਤਾਂ ਇਹੀ ਉਹਦਾ ਖਾਣਾ ਕੜਾਹੀ ਚੜਾਈ ਵੀ ਹੈ, ਇਹੀ ਗੁੜ ਸ਼ੱਕਰ ਹੈ, ਸਾਡਾ ਤਾਂ ਇਹੀ ਝੋਨਾ ਆ ਕਿ ਨਹੀਂ।
ਨਹੀਂ Tiwana ਜੀ, ਦਮੜੇ ਤਾਂ ਉਹਨਾਂ ਨੂੰ ਵੀ ਮਿਲਦੇ ਆ ਜਿਹੜੇ ਸਾਰਾ ਦਿਨ ਅਫਵਾਹਾਂ ਹੀ ਫੈਲਾਈ ਜਾਂਦੇ ਝੂਠੀਆਂ, ਉਹ ਵੀ ਦਮੜੇ ਲੈਂਦੇ ਹੀ ਆ
ਹੂੰ। ਹਾਂ, ਉਹ ਮਿਸਗਾਈਡ ਬਹੁਤ ਕਰਦੇ ਯਾਰ, ਯੂਟਿਊਬਰ ਤਾਂ ਨਾ ਕੋਬਤ ਆਉਂਦੀ ਹੈ। ਹਾਂ।
ਹਨਾ। ਜਦੋਂ ਅਗਲੇ ਕਹਿੰਦੇ ਆ ਉਹ ਭਾਈ ਨੁੱਕਰੀ ਘੋੜੀ ਬੱਲੇ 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 ਇਹਦੀ ਮਾਂ ਬੱਲੇ ਬੱਲੇ, ਉਹ ਵੀ ਤੇ ਕਮਾਉਂਦੇ ਆ ਨਾ ਨੋਟ।
<laughs> ਸਿਰੇ ਹੀ ਲਾ ਦਿੰਦੇ ਆ, ਉਹਦਾ ਡੋਡੇ ਰਗਾਂ 'ਚ ਬੋਲਦੇ ਹੁੰਦੇ ਆ। ਹੂੰ।
ਕਿਹਾ ਜੀ ਬਸ ਪਤਾ ਨਹੀਂ ਆਵਾਜ਼ ਕਿੱਥੋਂ ਨਿਕਲਦੀ ਉਹ।
ਉਹਦਾ ਗਾੜੇ ਵਰਗੀ ਆਵਾਜ਼ ਆਉਂਦੀ ਹੈ, ਖਾਧਾ ਪੀਤਾ। ਹੂੰ।
ਹਾਂ, ਦੂਰੋਂ ਪਤਾ ਲੱਗ ਜਾਂਦਾ ਆ।
ਹੂੰ।
ਇੱਕ ਗੱਲ ਸੀ ਆਪਣੀ ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਦੇ ਬਾਰੇ ਚੱਲੀ ਸੀ, ਤੁਸੀਂ ਰਿਪੋਰਟ ਬੜੀ ਵਧੀਆ ਸੀ
ਹਾਂਜੀ ਹਾਂ। ਜੀ।
ਉਹ 'ਚ ਮੈਂ ਇੱਕ ਕਿਤਾਬ ਪੜ੍ਹ ਰਿਹਾ ਸੀ, ਉਹਦੇ ਵਿੱਚ ਉਹਨਾਂ ਨੇ ਲਿਖਿਆ ਸੀਗਾ ਕਿ ਬਾਬਾ ਮਨੋਹਰ ਸਿੰਘ ਜਿਹੜੇ ਸੀਗੇ, ਜਿਹੜੇ ਬਾਗੀ ਹੋ ਗਏ ਸੀ ਇਹਨਾਂ ਤੋਂ,
ਹੂੰ। ਹਾਂ। ਜੀ।
ਉਹਨਾਂ ਦਾ ਬੇਟਾ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਹੋ ਗਿਆ ਸੀ। ਪਿਓ ਪੁੱਤ, ਪਿਓ ਦੂਜੇ ਬੰਨੇ, ਪੁੱਤ ਦੂਜੇ ਬੰਨੇ ਹੋ ਗਿਆ ਸੀ।
ਹਾਂ, ਮੈਂ ਇਹਨਾਂ ਤਫਸੀਲ 'ਚ ਨਹੀਂ ਗਿਆ ਉਹਦੇ 'ਚ, ਕਿਉਂਕਿ ਉਹ ਕੁਛ ਜਿਹੜੀਆਂ ਕੁਛ ਹਿਸਟੋਰੀਅਨ ਲਿਖਦੇ ਨੇ ਇਹਨਾਂ ਚੀਜ਼ਾਂ ਨੂੰ, ਅਤੇ ਪਰ ਉਹਦੇ 'ਚ ਕਮਜ਼ੋਰੀ ਬਹੁਤ ਸਾਬਤ ਹੋਈ, ਕਿਉਂਕਿ ਫਿਰ ਉਹਨਾਂ ਨੇ ਸਰੈਂਡਰ ਕੀਤਾ 200 ਸਿੰਘਾਂ ਨੇ, ਫਿਰ ਉਹਨਾਂ ਨੂੰ ਮਤਲਬ ਇਹ ਵੀ ਮਤਲਬ ਆਬਦ ਸਮੰਦ ਹੋਰਾਂ ਨੇ ਆਖਿਆ ਕਿ ਤੁਸੀਂ ਸਰੈਂਡਰ ਕਰ ਦਿਓ, ਤੁਹਾਨੂੰ ਬਖਸ਼ ਦਿੱਤਾ ਜਾਏਗਾ, ਹੈ ਨਾ।
ਜੀ ਬਿਲਕੁਲ,
ਹਾਲਾਂਕਿ ਚਲੋ ਲੜਦੇ ਸ਼ਹਾਦਤ ਪ੍ਰਾਪਤ ਕਰਦੇ ਤਾਂ ਜਾਨ ਤਾਂ ਜਾਣੀ ਓ ਸੀ, ਪਰ ਉਹਦੇ 'ਤੇ ਇੱਕ ਜ਼ੁਲਮ ਵੀ ਬਹੁਤ ਹੋਇਆ।
ਹਾਂਜੀ।
ਪਰ ਉਹਦੇ 'ਚ ਚਲੋ ਜੇ ਉਹਨਾਂ ਨੇ ਸਰੈਂਡਰ ਵੀ ਕੀਤਾ ਅਤੇ ਇੱਕ ਸੁਨੇਹਾ ਵੀ ਗਿਆ ਕਿ ਦੇਖੋ ਆਪਣੇ ਬੱਚੇ ਦੇ ਟੋਟੇ ਮੂੰਹ 'ਚ ਪਵਾ ਲੈਣਾ, ਪਰ ਫਿਰ ਵੀ ਸੀ ਨਾ ਕਰਨਾ ਜਾਂ ਡੋਲਣਾ ਨਾ, ਕਿਉਂਕਿ ਜਿਹੜੇ ਵਿਰੋਧੀ ਲੇਖਕ ਸੀਗੇ ਇਸਲਾਮ ਨਾਲ ਸੰਬੰਧਿਤ, ਉਹਨਾਂ ਨੇ ਵੀ ਗੱਲ ਮੰਨੀ ਹੈ ਕਿ ਉਹਨੇ ਬੜੀ ਕਹਿ ਲਈਏ ਸੰਜੀਦਗੀ ਦੇ ਨਾਲ, ਬੜੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਉਹਨਾਂ ਨੇ ਆਪਣੀ ਸ਼ਹਾਦਤ ਨੂੰ ਪ੍ਰਵਾਨ ਕੀਤਾ, ਆਖਰੀ ਸਮੇਂ ਤੱਕ ਨਹੀਂ ਡੋਲੇ। ਇਹ ਵੀ ਇੱਕ ਪ੍ਰੀਖਿਆ ਜਿਹਦੇ ਵਿੱਚੋਂ ਇੱਕ ਗੁਰੂ ਦਾ ਸਿੱਖ ਸਫਲ ਹੁੰਦਾ ਹੈ ਇੰਨੇ ਤਸ਼ੱਦਦਾਂ ਦੇ ਬਾਵਜੂਦ। ਜੀ।
ਕਿਉਂਕਿ ਦੂਜੇ ਬੰਨੇ ਜੇ ਪੱਖ ਆਪਾਂ ਵੇਖਦੇ ਹਾਂ, ਜੇ ਆਪਾਂ ਏਦਾਂ ਨਹੀਂ ਸੀ ਹੁੰਦਾ ਇਹ, ਤੇ ਫਿਰ ਇੱਕੋ ਹੀ ਗੱਲ ਹੁੰਦੀ ਸੀ, ਉਹ ਜ਼ਾਲਮ ਸੀ ਜੀ, ਉਹ ਬਹੁਤ ਜ਼ਾਲਮ ਸੀ, ਉਹਨੇ ਜ਼ੁਲਮ ਬੜੇ ਕੀਤੇ ਹਨਾ।
ਹੂੰ।
ਇੱਕੋ ਗੱਲ ਹੁੰਦੀ ਆ ਕਿ ਉਹ ਸਿਰਫ ਮਾਰਨਾ ਜਾਣਦਾ ਸੀ, ਪਰ ਇਹ ਵੀ ਗੱਲ ਹੋ ਗਈ ਕਿ ਉਹ ਮਾਰਨਾ ਹੀ ਨਹੀਂ ਸੀ ਜਾਣਦਾ।
ਹਾਂ, ਉਹਦੇ 'ਚ ਦੇਖੋ, ਹਾਂ ਵੀ ਆਪਣੇ ਮਤਲਬ ਇਸਲਾਮ ਦੇ ਵਿੱਚ, ਹਾਲਾਂਕਿ ਤੁਸੀਂ ਵੇਖੋ ਕਿ ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ, ਸ਼ੇਰ ਮੁਹੰਮਦ ਖਾਨ ਉਹ ਵੀ ਕਹਿੰਦਾ ਕਿ ਇਸਲਾਮ ਇਸ ਗੱਲ ਦੀ ਆਗਿਆ ਨਹੀਂ ਦਿੰਦਾ ਕਿ ਨਿਰਦੋਸ਼ ਦਾ, ਅਬਲਾ ਦਾ ਜਾਂ ਬੱਚੇ ਦਾ ਖੂਨ ਬਹਾਓ। ਇਸੇ ਕਰਕੇ ਸਾਹਿਬਜ਼ਾਦਿਆਂ ਨੂੰ ਵੀ ਕੰਧਾਂ 'ਚ ਚਿਣਿਆ ਗਿਆ ਸੀਗਾ ਕਿ ਉਹਨਾਂ ਦਾ ਖੂਨ ਨਾ ਡੁੱਲੇ, ਕਿਉਂਕਿ ਇਸਲਾਮ ਕੁਰਾਨ ਦੇ ਮੁਤਾਬਕ ਇਹ ਪਾਪ ਹੈ।
ਬਿਲਕੁਲ, ਹਾਂ
ਪਰ ਤੁਸੀਂ ਵੇਖੋ ਕਿ ਜਿਵੇਂ ਦਿੱਲੀ ਦੇ ਵਿੱਚ ਉਸ 4 ਸਾਲ ਦੇ ਬੱਚੇ ਦੇ ਮਤਲਬ ਜਿਗਰ ਕੱਢਿਆ ਗਿਆ ਉਹਦਾ, ਇਹ ਮਤਲਬ ਕਿੱਡਾ ਉਹ ਮਤਲਬ ਲੋਕਾਂ ਦਾ ਵਿਰੋਧ ਗਿਆ ਨਾ ਉਸ ਸਟੇਟ ਪ੍ਰਤੀ, ਮੁਸਲਮਾਨਾਂ ਦਾ ਵੀ ਗਿਆ ਹੋਊ ਯਾਰ ਮਾਸੂਮ ਦਾ ਕੀ ਕਸੂਰ ਹੈ, ਹੈ ਨਾ।
ਬਿਲਕੁਲ, ਹਾਂ ਹੋ ਗਈ ਸੀ।
Tiwana ਜੀ, ਇਹਦੇ ਵਿੱਚ ਨਾ ਠੀਕ ਹੈ, ਆਪਾਂ ਹਿੰਦੂ ਮੁਸਲਮਾਨ ਜਾਂ ਸਿੱਖ ਦੀ ਗੱਲ ਕਰਦੇ ਹਾਂ, ਸਿੱਖ ਸਿੱਖ ਨੂੰ ਵੀ ਮਾਰਦਾ ਆ, ਹਿੰਦੂ ਹਿੰਦੂ ਨੂੰ ਮਾਰ ਰਿਹਾ ਆ, ਮੁਸਲਮਾਨ ਮੁਸਲਮਾਨ ਨੂੰ ਮਾਰ ਰਿਹਾ, ਲੇਕਿਨ ਵਿਰੋਧ ਵੀ ਆਪਸ ਵਿੱਚ ਕਰਦੇ ਆ।
ਹੂੰ ਹੂੰ
ਬਾਬਾ ਆਪਣੇ ਪੀਰ ਬੁੱਧੂ ਸ਼ਾਹ ਵੀ ਮੁਸਲਮਾਨ ਸੀ, ਗਨੀ ਖਾਨ ਨਬੀ ਖਾਨ ਮੁਸਲਮਾਨ ਹੀ ਸੀ।
ਹਾਂ, ਬਿਲਕੁਲ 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 ਬਿਲਕੁਲ।
ਅਸੀਂ 92 ਹੋ ਕੇ ਚੱਲ ਪੈਂਦੇ ਆ ਜਦੋਂ ਨਾ ਬਾਬਾ ਬੰਦਾ ਸਿੰਘ ਬਹਾਦਰ, ਚਲੋ ਠੀਕ ਹੈ,
ਨਹੀਂ, ਗੋਤ ਤਾਂ ਆਪਾਂ ਕਹਿੰਦੇ ਹਾਂ ਡੋਗਰੇ ਮਾੜੇ ਆ, ਡੋਗਰਿਆਂ ਨੇ ਇਹ ਕਰ ਦਿੱਤਾ, ਪਰ ਬਾਬਾ ਬੰਦਾ ਸਿੰਘ ਬਹਾਦਰ ਦਾ ਗੋਤ ਵੀ ਡੋਗਰਾ ਸੀਗਾ, ਪਿਛੋਕੜ ਤਾਂ ਉਹਨਾਂ ਦਾ ਡੋਗਰਾ ਪਰਿਵਾਰ 'ਚ।
ਸਾਰੇ ਥੋੜ੍ਹਾ ਮਾੜੇ ਹੁੰਦੇ ਟਿਵਾਣਾ ਜੀ, ਅਸੀਂ ਤਾਂ ਇੱਕ ਰੱਸੇ ਬੰਨ੍ਹਦੇ ਆ ਵੀ ਸਾਰੇ, ਹੁਣ ਆਪਾਂ ਕਹਿ ਦਈਏ ਟਿਵਾਣੇ ਮਾੜੇ ਆ, ਸਾਰੇ ਥੋੜ੍ਹਾ ਮਾੜੇ ਆ ਯਾਰ, ਕੋਈ ਹੋਊਗਾ ਇੱਕ ਅੱਧਾ, ਹਨਾ।
ਹਾਂ, ਬਿਲਕੁਲ ਬਿਲਕੁਲ। ਹੂੰ
ਇੱਕ ਜਦੋਂ ਲੇਬਲ ਲਾਇਆ ਜਾਂਦਾ ਨਾ, ਜਿੱਦਾਂ ਸਾਰੇ ਕਹਿੰਦੇ ਆ, ਸਾਰਿਆਂ 'ਚ ਦਿੱਕਤ ਆ, ਬਾਕੀ ਤਾਂ ਹਿੰਦੂ ਵੀ ਮਾੜੇ।
ਹਾਂ, ਇਸੇ ਕਰਕੇ ਭਾਜੀ ਜਿਹੜੀ 295 ਆ ਨਾ, ਜਿਹੜੀ ਇਹ ਧਾਰਾ ਹੈ ਨਾ ਮਾਨਹਾਨੀ ਦੀ, ਤੁਸੀਂ ਜੇ ਸਾਰੀ ਕਮਿਊਨਿਟੀ ਨੂੰ ਲਪੇਟ ਲਓ ਨਾ, ਟੰਗੇ ਜਾਓਗੇ ਤੁਸੀਂ, ਹੈ ਨਾ, ਹੈ ਨਾ।
ਬਿਲਕੁਲ ਚੰਗਾ, ਕਿਉਂਕਿ ਚੰਗੇ ਮਾੜੇ ਦੁਨੀਆ 'ਚ ਹੈਗੇ ਆ, ਨੈਗੇਟਿਵ ਪੋਜ਼ਿਟਿਵ ਦੋਵੇਂ ਰਹਿਣਗੇ, ਅੱਗੇ ਵੀ ਸੀਗੇ ਹੁਣ ਵੀ ਹੋਣਗੇ
ਉਹ ਤਾਂ ਇੱਕ ਪਰਿਵਾਰ 'ਚ ਨੇ ਬਾਈ ਜੀ, ਇੱਕ ਪਰਿਵਾਰ 'ਚ ਨੇ, ਉਹ ਤਾਂ ਧਾਰਮਿਕ ਪਰਿਵਾਰ ਨਹੀਂ ਬਚੇ, ਹੈ ਨਾ। ਗੁਰੂ ਪਰਿਵਾਰ ਨਾਲ ਸੰਬੰਧਿਤ ਕੁਝ ਲੋਕ ਸੀਗੇ, ਰਾਮ ਰਾਈਏ ਜਾਂ ਦੂਸਰੇ, ਉਹਨਾਂ ਨੇ ਵੀ ਤਾਂ ਫਲਸਫੇ ਦਾ ਵਿਰੋਧ ਕੀਤਾ।
ਯਾਰ। ਬਾਕੀ ਤਾਂ
ਇਸ ਤਰ੍ਹਾਂ ਕੌਰਵ ਪਾਂਡਵਾਂ 'ਚੋਂ ਵੀ ਸੀ। ਇਸ ਕਰਕੇ ਧਰਮ ਦਾ ਵਿਰੋਧੀ ਤਾਂ ਮੰਨ ਲਓ ਹਰ ਧਰਮ 'ਚ ਹੀ ਹੁੰਦੇ ਆ, ਚੰਗੇ ਵੀ ਹੁੰਦੇ ਆ, ਮੰਦੇ ਵੀ ਹੁੰਦੇ ਆ ਜੀ।
ਕੀਤਾ ਬਿਲਕੁਲ। ਅਸੀਂ ਨਾ ਇਹ ਨਾ ਕਰੀਏ ਕਿ ਇੱਕ ਵੱਢਿਓ ਨਾ ਵੱਢੀਏ ਕਿਸੇ ਨੂੰ, ਕਿਉਂਕਿ ਗੁਰੂ ਪਰਿਵਾਰਾਂ ਵਿੱਚ ਜਿਹੜੇ ਗੁਰੂ
ਹਾਂ ਹਾਂ, ਉਹ ਤਾਂ ਦੇਖੋ ਗੁਰਬਾਣੀ
ਵਿਰੋਧਤਾ ਵਾਲਿਆਂ ਦੀ ਵੀ ਕਮੀ ਨਹੀਂ ਸੀ, ਹੈ ਤਾਂ ਪਰਿਵਾਰ ਹੀ ਸੀ ਨਾ।
'ਚ ਵੀ ਜਿਹੜਾ ਸਮਝਾਇਆ ਗਿਆ ਕਿ ਹਿੰਦੂ ਅੰਨਾ ਤੁਰਕ ਕਾਣਾ, ਦੋਨਾਂ ਤੋਂ ਗਿਆਨੀ ਸਿਆਣਾ, ਉਹਦੇ 'ਚ ਹਿੰਦੂ ਸਾਰਿਆਂ ਨੂੰ ਨਹੀਂ ਕਿਹਾ ਗਿਆ, ਨਾ ਤੁਰਕਾਂ ਨੂੰ ਕਿਹਾ ਗਿਆ। ਉਹਦੇ 'ਚ ਇਹ ਹੈ ਕਿ ਜਿਹਦੇ ਕੋਲ ਗਿਆਨ ਹੈ ਉਹ ਗਿਆਨੀ ਸਿੱਖ ਨਹੀਂ ਹੈ, ਵੀ ਜਿਹਦੇ ਕੋਲ ਗਿਆਨ ਹੈ ਹਿੰਦੂ ਕੋਲ, ਉਹ ਚੰਗਾ ਹੈ, ਹੈ ਨਾ।
ਨਾ ਨਾ, ਗਿਆਨ ਹੈ ਨਾ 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 ਨਾ,
ਗਿਆਨ ਬਿਨਾਂ ਵਿਹੂਣੇ ਹੋ ਤੁਸੀਂ, ਹੈ ਨਾ।
ਗਿਆਨ ਵੀ ਹੋਣਾ। ਗਾਵੇ ਗੀਤ ਭੁੱਖੇ ਮੁੱਲਾਂ ਘਰੇ ਮਸੀਤ ਦਾ ਕਰਕੇ ਗੁਰਬਾਣੀ ਸ਼ਬਦ ਵੀ ਆਉਂਦਾ ਜੀ ਇੱਕ
ਹੂੰ ਹਾਂ, ਆਸਾ ਦੀ ਵਾਰ 'ਚ ਆਉਂਦਾ ਹੈ ਜੀ।
ਆਸਾ ਦੀ ਵਾਰ ਦਾ। ਆਸਾ ਦੀ ਵਾਰ ਤਾਂ ਅਸੀਂ ਪੜ੍ਹਨੀ ਛੱਡਤੀ, ਅਸੀਂ ਤਾਂ ਸੁਖਮਨੀ ਸਾਹਿਬ ਦੁਆਲੇ ਹੋ ਗਏ ਨਾ, ਸੁੱਖ ਭਾਲਦੇ ਹਾਂ ਵੀ ਆਸਾ ਦੀ ਵਾਰ।
ਹੂੰ ਹਾਂ, ਬੜਾ ਦੇਖੋ ਉਹਦੇ 'ਚ ਜਦੋਂ ਆਸਾ ਦੀ ਵਾਰ ਦਾ ਮਤਲਬ ਕਿੰਨੀ ਲੈਅ ਆ ਉਹਦੇ 'ਚ, ਕਿੰਨੀ ਇਕਾਗਰਤਾ ਆ, ਚੜ੍ਹਦੀ ਕਲਾ ਆ, ਹੈ ਨਾ। ਪਰ ਅਸੀਂ ਤਾਂ ਉਹ ਹੈ ਨਾ ਵੀ ਚੁਪਹਿਰਾ ਕੱਟਣਾ ਜਾਂ ਉਹ ਕੱਟਣਾ ਜਿੱਥੋਂ ਸਾਨੂੰ ਅਸੀਂ ਕਹਿੰਦਾ ਸੁੱਖ ਮਿਲੂਗਾ, ਵੀ ਗੁਰਬਾਣੀ ਤਾਂ ਗੁਰਬਾਣੀ ਆ, ਉਹਦਾ ਤਾਂ ਹਰ ਹਰਫ ਤੋਂ ਤੁਹਾਨੂੰ ਸਿੱਖਿਆ ਲੈਣ ਦੀ ਜ਼ਰੂਰਤ ਹੈ, ਹੈ ਨਾ।
ਅੱਗੇ ਨਾ Tiwana ਜੀ ਸੁਖਮਨੀ ਸਾਹਿਬ ਅਸਲ ਵਿੱਚ Tiwana ਜੀ ਅੱਗੇ ਸੁਖਮਨੀ ਸਾਹਿਬ ਪੜ੍ਹਦੇ ਹੁੰਦੇ ਸੀ ਜਦੋਂ ਨਹੀਂ ਸੀ ਪਤਾ, ਜਿਵੇਂ ਜਿਵੇਂ ਹੌਲੀ ਹੌਲੀ ਪਤਾ ਲੱਗਿਆ।
ਹੂੰ
ਹੁਣ ਕੋਸ਼ਿਸ਼ ਕਰੀਦੀ ਜਦੋਂ ਟਾਈਮ ਲੱਗੇ ਆਸਾ ਦੀ ਵਾਰ ਦੀਆਂ ਦੋ ਚਾਰ ਪੌੜੀਆਂ ਵਿਚਾਰੀਆਂ ਜਾਣ ਵੀ ਕਿਹਾ ਕੀ ਆ।
ਹੂੰ ਹੂੰ ਬਹੁਤ ਚੜ੍ਹਦੀ ਕਲਾ।
ਸ਼ਾਇਦ ਜਿਹੜਾ
ਹਾਂ
ਅੰਦਰਲਾ ਮਨੁੱਖ ਹੈ ਨਾ, ਮਨੁੱਖ ਵੀ ਕਿਹੜਾ ਇੱਕ ਹੈ, ਮਨੁੱਖ ਦੇ ਅੰਦਰ ਮਨੁੱਖ ਬੈਠਾ ਇੱਕ ਜਿਹੜਾ ਸਾਨੂੰ
ਹਾਂ, ਵਿਆਖਿਆ ਸਹਿਤ ਪੜ੍ਹੀ ਅਸੀਂ ਵੀ ਉਹਦੀ ਵਿਆਖਿਆ ਕੀ ਹੈ, ਹਰ ਸ਼ਬਦ ਦੇ ਮਾਅਨੇ ਕੀ ਨਿਕਲਦੇ ਆ, ਉਹਨਾਂ ਨੂੰ ਇੰਪਲੀਮੈਂਟ ਕਰੀਏ, ਸਮਝੀਏ, ਇਹ ਗੁਰਬਾਣੀ ਹੈ।
ਹਾਂ ਹਾਂ
ਹੂੰ
ਬਿਲਕੁਲ, ਮਨੁੱਖ ਦਾ ਅੰਦਰਲਾ ਮਨੁੱਖ ਬਦਲ ਜਾਵੇ ਤੇ ਮਨੁੱਖ ਆ, ਵਰਨਾ ਤਾਂ ਸਾਰੇ ਮਨੁੱਖ ਤਾਂ ਹੈਗੇ ਜਿਉਂਦੇ ਜਾਗਦੇ ਲਾਸ਼ਾਂ ਹੀ ਤੁਰੀਆਂ ਫਿਰਦੀਆਂ ਨੇ ਜਿਹੜੀਆਂ ਆਪਾਂ ਕਹਿੰਦੇ ਅੱਜ ਬੱਚੇ, ਤੁਸੀਂ ਗੱਲ ਕਰ ਰਹੇ ਸੀਗੇ, ਉਹ ਮੁੰਡਾ ਸੋਹਣਾ ਸੁਨੱਖਾ ਸੀਗਾ, ਗੱਡੀ ਵਿੱਚ ਬੈਠਾ ਨਸ਼ਾ ਲਾਈ ਜਾਂਦਾ ਸੀ।
ਹੂੰ
ਜ਼ਿੰਦਗੀ ਤਾਂ ਉਹਨੇ ਵੀ ਜਿਉਣੀ ਆ ਜੀ,
ਹੂੰ ਬਿਲਕੁਲ, ਉਹ ਬਸ ਉਹਨੂੰ ਲਾਗ ਲਾ ਦਿੱਤੀ, ਉਹਦੀ ਬੇਵਸੀ ਆ ਤੇ ਉਹ ਬਥੇਰੇ ਰੋਂਦੇ ਆ ਸ਼ਰਾਬੀ ਕਿ ਯਾਰ ਪੱਟੇ ਗਏ ਆ, ਹੈ ਨਾ, ਪਰ ਹੁਣ ਕਰੀਏ ਕੀ, ਐਡਿਕਸ਼ਨ ਹੀ ਇੰਨੀ ਹੈ ਕਿ ਹਟ ਨਹੀਂ ਸਕਦਾ ਬੰਦਾ।
ਉਹਦੇ ਵੀ ਦੁਖੀ ਹੈਗੇ ਆ, ਇਹ ਤਾਂ ਨਾਰਮਲ, ਬਸ ਗੱਲ ਤੇ ਇਹੀ ਹੈ।
ਜੀ thank you, Thank you, ਮਿਹਰਬਾਨੀ ਮਿਹਰਬਾਨੀ।
ਧੰਨਵਾਦ।
ਹਾਂ, ਜਨਮ ਦਿਨ ਦੀਆਂ ਵਧਾਈਆਂ ਨੇ। ਮੇਰਾ ਤੇ ਕੱਲ੍ਹ ਨੂੰ ਹੈ ਜੀ 28 ਜੂਨ ਨੂੰ ਵੈਸੇ, ਤੇ ਅੱਜ ਜਸਵੰਤ ਸਿੰਘ ਕਮਲ ਦਾ ਵੀ ਜਨਮ ਦਿਨ ਹੈ 27 ਜੂਨ 1990। ਜਸਵਿੰਦਰ ਜੀ ਲਿਖਦੇ ਨੇ thank you, ਤੁਸੀਂ ਮੈਨੂੰ ਵੀ ਦੁਆਵਾਂ ਦਿੱਤੀਆਂ, ਮਿਹਰਬਾਨੀ। ਗੁਰਚਰਨ ਸਿੰਘ ਬਸਿਆਲਾ ਭਾਜੀ ਲਿਖਦੇ ਨੇ, ਕਹਿੰਦੇ ਸ਼ਰਾਬ ਤੋਂ ਬਚਿਆ ਜਾਂ ਬਚਾਇਆ ਬੱਚਾ ਨੌਜਵਾਨ ਕੈਮੀਕਲ ਨਸ਼ਿਆਂ ਤੋਂ ਜ਼ਰੂਰ ਪਰਹੇਜ਼ ਕਰੇਗਾ। ਹਾਂ, ਉਹਦੇ 'ਚ ਇਹ ਹੈ ਕਿ ਜਿਹੜੇ ਹੁਣ ਇਸ ਤਰ੍ਹਾਂ ਦਾ ਨਸ਼ਾ ਕਰਨ ਲੱਗ ਗਏ ਉਹ ਸ਼ਰਾਬ ਨਹੀਂ ਪੀਂਦੇ, ਅਫੀਮ ਵਾਲਾ ਸ਼ਰਾਬ ਨਹੀਂ ਪੀਂਦਾ, ਹੈ ਨਾ, ਇਹ ਵੀ ਕਾਰਨ ਹੋ ਜਾਂਦਾ। ਪਰ ਕਈ ਸ਼ਾਮ ਨੂੰ ਦਾਰੂ ਅਤੇ ਸਵੇਰੇ ਅਫੀਮ, ਇੱਦਾਂ ਦਾ ਵੀ ਸਿਲਸਿਲਾ ਹੈਗਾ। ਪਰ ਫਿਰ ਵੀ ਜਿਹੜਾ ਮਤਲਬ ਕਿਸੇ ਨੂੰ ਇਹ ਬੂਟਾ ਲਾਉਣਾ ਬਹੁਤ ਮਾੜਾ ਹੈ, ਸੋ ਗੁਰੇਜ਼ ਕਰਨਾ ਚਾਹੀਦਾ ਇਸ ਸਾਰੇ ਵਰਤਾਰੇ ਤੋਂ। ਮੁਕੱਦਰ ਜੀ ਸਪੋਰਟ ਕਰਦੇ ਹੋ, ਧੰਨਵਾਦ, ਮਿਹਰਬਾਨੀ। ਅਤੇ ਗੋਲੀਆਂ ਆਉਂਦੀਆਂ ਕਿੱਥੋਂ ਨੇ? ਇਹ ਸਾਰਾ ਮੈਡੀਕਲ ਨਸ਼ਾ ਜੋਸ਼ਨ ਸਾਹਿਬ, ਇਹ ਤਾਂ ਇੱਥੇ ਫੈਕਟਰੀਆਂ 'ਚ ਬਣਦਾ ਹੈ ਅਤੇ ਮਤਲਬ ਇਹ ਤਾਂ ਚਿੱਟਾ ਹੈ ਜਿਹੜਾ ਉਹ ਵੀ ਇੱਥੇ ਬਣਦਾ। ਹੈਰੋਇਨ ਜਿਹੜੀ ਜ਼ਰੂਰ ਉਹ ਪਾਕਿਸਤਾਨ ਤੋਂ ਆਉਂਦੀ ਹੈ ਜਾਂ ਗੁਜਰਾਤ ਸਾਈਡ ਤੋਂ ਆਉਂਦੀ ਹੈ। ਮੇਨ ਤਾਂ ਹੱਬ ਇਹਦੀ ਅਫਗਾਨਿਸਤਾਨ ਹੀ ਹੈ, ਕਿਉਂਕਿ 1 ਕੁਇੰਟਲ ਅਫੀਮ ਦੇ ਵਿੱਚੋਂ 1 ਕਿਲੋ ਹੈਰੋਇਨ ਬਣਦੀ ਹੈ ਅਤੇ ਤੁਸੀਂ ਵੇਖੋ ਫਿਰ ਉਹਦਾ ਅਸਰ ਕਿੰਨਾ। ਸੋ ਜ਼ਰੂਰ ਬੱਚਿਆਂ 'ਤੇ ਨਜ਼ਰ ਰੱਖੋ, ਬੱਚਿਆਂ ਨੂੰ ਇਹ ਗੱਲ ਸਮਝਾਓ ਕਿ ਦੇਖੋ ਹੋਰ ਕੁਛ ਕਰ ਲਓ, ਪਰ ਇਸ ਤੋਂ ਬਚੋ। ਜਿਹੜਾ ਮੈਡੀਕਲ ਨਸ਼ੇ ਨੇ ਬਹੁਤ ਮਾੜੇ ਨੇ, ਇਹਨਾਂ ਦਾ ਪਤਾ ਵੀ ਨਹੀਂ ਲੱਗਦਾ। ਸ਼ਰਾਬ ਵਗੈਰਾ ਬੱਚੇ ਚਲੋ ਕਿਤੇ ਬੀਅਰ ਬੂਰ ਪਾਰਟੀ 'ਚ ਪੀਂਦੇ ਆ, ਸਮੈਲ ਆਉਂਦੀ, ਪਤਾ ਲੱਗ ਜਾਂਦਾ ਉਹਨਾਂ ਦੇ ਮੂੰਹ 'ਚੋਂ। ਪਰ ਇਹ ਜਿਹੜੇ ਨਸ਼ੇ ਨੇ ਨਾ, ਸਿੰਥੈਟਿਕ ਹੈ ਜਿਹੜੇ ਨਸ਼ੇ, ਕੈਮੀਕਲ ਨਸ਼ੇ ਨੇ, ਬਹੁਤ ਮਾੜੇ ਨੇ। ਇਹ ਤਾਂ ਟੈਸਟਾਂ 'ਚ ਵੀ ਨਹੀਂ ਆਉਂਦੇ, ਪਰ ਇਹਨਾਂ ਦਾ ਹਸ਼ਰ 90-95% ਦਾ ਮੌਤ ਹੈ ਅਖੀਰ। ਮਹਿੰਗੇ ਵੀ ਬਹੁਤ ਜ਼ਿਆਦਾ ਨੇ, ਟੂ ਮੱਚ ਕੋਸਟਲੀ ਨੇ। ਸੋ ਜ਼ਰੂਰ ਇਸ ਬਾਰੇ ਲਾਈਏ, ਜਿਵੇਂ ਉਹ ਗੁਰਦਾਸ ਨੇ ਵੀ ਆਖਿਆ ਨਾ ਕਿ ਪੁੱਤ ਕਿਸੇ ਦਾ ਨਾਂ ਲਾਈਏ ਕਦੇ ਸੁਲਫੇ ਸੂਟੇ 'ਤੇ, ਹੈ ਨਾ, ਅੰਬਰ ਵੇਲ ਨਹੀਂ ਸੁੱਟੀ ਦੀ ਫਲਹਾਰੇ ਬੂਟੇ 'ਤੇ, ਪੁੱਤ ਕਿਸੇ ਦਾ ਨਾਂ ਲਾਈਏ ਕਦੇ ਸੁਲਫੇ ਸੂਟੇ 'ਤੇ। ਕਿਉਂਕਿ ਤੁਸੀਂ ਕੋਈ ਘਰ ਲੁੱਟ ਲਿਆ, ਜਿਵੇਂ ਲੁੱਟਿਆ ਆੜ੍ਹਤੀ ਦਾ ਅੰਮ੍ਰਿਤਸਰ, ਚਲੋ ਅਗਲਾ ਮਿਹਨਤ ਕਰੇਗਾ, ਘਾਟਾ ਤਾਂ ਬਹੁਤ ਵੱਡਾ, ਹੌਲੀ ਹੌਲੀ ਪੈਰੀਂ ਸਿਰੀ ਹੋ ਜਾਏਗਾ। ਪਰ ਜੇ ਤੁਸੀਂ ਕਿਸੇ ਦਾ ਪੁੱਤ ਸੂਟੇ 'ਤੇ ਲਾ ਦਿੱਤਾ, ਉਹਦੇ ਰੋਜ਼ ਘਰੇ ਲੁੱਟ ਪੈਂਦੀ ਹੈ, ਨਾ ਉਹ ਵਿਆਹ ਜੋਗਾ, ਨਾ ਉਹ ਵਸਣ ਜੋਗਾ, ਨਾ ਉਹ ਛੱਡਣ ਜੋਗਾ। ਉਹ ਮਾਪਿਆਂ ਦੇ ਲਈ ਉਹ ਜਿੰਦਾ ਲਾਸ਼ਾਂ ਨੇ। ਇਹ ਰੋਜ਼ ਕਤਲ ਹੈ ਜਿਹੜਾ ਤੁਸੀਂ ਆਪਣੇ ਚੰਦ ਪੈਸਿਆਂ ਬਦਲੇ ਕਰਦੇ ਹੋ। ਸੋ ਇਸ ਕਰਕੇ ਗੁਰੇਜ਼ ਕਰੋ ਕਿ ਇਸ ਚੀਜ਼ ਤੋਂ ਜਿੰਨਾ ਬਚਿਆ ਜਾਵੇ ਉਹ ਬਿਹਤਰ ਹੈ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਅਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ।
ਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ 9876309655 'ਤੇ ਮੰਗਵਾ ਸਕਦੇ ਹੋ। ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਥੋੜ੍ਹਾ ਆਪਾਂ ਗੱਲਬਾਤ ਇਤਿਹਾਸ ਦੀ ਕਰਿਆ ਕਰਾਂਗੇ, ਕਹਾਣੀਆਂ ਕਰਿਆ ਕਰਾਂਗੇ ਤੇ ਬਲਰਾਜ ਸਿੰਘ ਸੰਧੂ ਅੰਕਲ ਦੀਆਂ ਵੀ ਕਈ ਕਹਾਣੀਆਂ ਪਈਆਂ ਨੇ ਤੇ ਬਸ ਸਮਾਂ ਨਹੀਂ ਬਣ ਰਿਹਾ ਕਿਉਂਕਿ ਉਹਦੇ ਲਈ ਉਹ ਬਣਾਉਣਾ ਹੁੰਦਾ ਥੋੜ੍ਹਾ ਜਿਹਾ, ਫਿਰ ਉਹ ਰਹਿ ਜਾਂਦਾ। ਉਹ ਜ਼ਰੂਰ ਕੋਸ਼ਿਸ਼ ਕਰਾਂਗੇ। ਸੰਧੂ ਸਾਹਿਬ ਅੱਜ ਮਾਫੀ ਚਾਹੁੰਦਾ ਕਿ ਹੋਰ ਵੀ ਵੀਰਾਂ ਨੂੰ ਬੇਨਤੀ ਹੈ ਕਿ ਜੇ ਇਸ ਤਰ੍ਹਾਂ ਤੁਸੀਂ ਆਪਣੀ ਆਵਾਜ਼ ਦੇ ਵਿੱਚ ਕੋਈ ਮਿੰਨੀ ਕਹਾਣੀ, ਛੋਟੀ ਕਹਾਣੀ ਸੁਣਾਉਣਾ ਚਾਹੁੰਦੇ ਹੋ ਤਾਂ ਭੇਜ ਦਿਓ। ਇੱਕ ਵੀਰ ਨੇ ਭੇਜੀ ਸੀ ਇੱਕ ਦਿਨ, ਉਹ ਮੈਂ ਚੈੱਕ ਕਰਦਾ। ਇੱਕ ਤਾਂ ਕੰਮ ਵਾਲੇ ਹੁੰਦੇ ਰਹਿ ਜਾਂਦੇ, ਉਸ ਗੱਲ ਦੀ ਮਾਫੀ, ਦੇਰ ਆਇਦ ਦਰੁਸਤ ਆਇਦ। ਸੋ ਇੰਨਾ ਕੁ ਜ਼ਰੂਰ ਮਾਫ ਕਰਿਓ ਕਿਉਂਕਿ ਰੁਝੇਵੇਂ ਵਾਲੇ ਹੁੰਦੇ ਆ, ਜਿੰਦ ਕੱਲੀ ਮੁਲਾਜ਼ੇਦਾਰ ਜ਼ਿਆਦੇ, ਸਾਰਿਆਂ ਦਾ ਮਾਣ ਰੱਖੀਦਾ। ਸੋ ਲਓ ਦੋਸਤੋ, ਫਿਰ ਇਸ ਦੇ ਨਾਲ ਹੀ ਹੁਣ ਵਕਤ ਵਿਦਾਇਗੀ ਦਾ।